ਸਰਦਾਰ ਦਰਬਾਰਾ ਸਿੰਘ ਮੁੱਖ ਮੰਤਰੀ ਬਣੇ। ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਪਿਆ ਸੀ ਤੇ ਉਧਰੋਂ ਪੀਐਮ ਸਾਹਿਬ ਸਾਡੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਬਣ ਗਏ ਔਰ ਇੱਕੋ ਹੀ ਅੱਖ ਦੀ ਝਪਟ ਦੇ ਨਾਲ ਸੁਪਰੀਮ ਕੋਰਟ ਦੇ ਵਿੱਚੋਂ ਯਾਰ ਕੇਸ ਵਾਪਸ ਲੈ ਲੈਣਾ, ਇਦੋਂ ਵੱਡੀ ਹੋਰ ਮਾੜੀ ਕੀ ਹੋ ਸਕਦੀ ਪੰਜਾਬ ਦੇ ਨਾਲ, ਕੀ ਹੱਦ ਹੋ ਸਕਦੀ ਹੈ?
ਇੰਦਰਾ ਗਾਂਧੀ ਦੀ ਇੱਕ ਝਪਕ ਦੇ ਨਾਲ ਤੇ ਦਰਬਾਰਾ ਸਿੰਘ ਨੇ ਕੇਸ ਵਾਪਸ ਲੈ ਲਿਆ।
ਵਾਪਸ ਲਿਆ ਕੇਸ। ਉੱਨੀ ਸੌ ਬਿਆਸੀ ਦੇ ਵਿੱਚ ਕਪੂਰੀ ਦੇ ਵਿੱਚ ਜਿਹੜਾ ਟੱਕ ਲਵਾਇਆ ਐਸ ਵਾਈ ਐਲ ਦਾ, ਉਹ ਸਰਦਾਰ ਦਰਬਾਰਾ ਸਿੰਘ ਨੇ ਨਾਲ ਲਵਾਇਆ। ਰਜੀਵ ਲੌਂਗੋਵਾਲ ਸਮਝੌਤਾ ਹੋ ਗਿਆ, ਜਿਹੜਾ ਕਿ ਮੇਰੇ ਹਿਸਾਬ ਨਾਲ ਅਕਾਲੀ ਦਲ ਨੇ ਇਹੋ ਜਿਹਾ ਜ਼ਹਿਰੀਲਾ ਛੁਰਾ ਜਿਹੜਾ ਉਹ ਪੰਜਾਬ ਦੀ ਪਿੱਠ ਵਿੱਚ ਮਾਰਿਆ ਕਿ ਪੰਜਾਬ ਨੂੰ ਤਹਿਸ ਨਹਿਸ ਕਰ ਸਕਿਆ। ਅਕਾਲੀ ਦਲ ਨੇ ਕੀ ਕੀਤਾ? ਸਰਜੀਤ ਸਿੰਘ ਬਰਨਾਲੇ ਦੀ ਸਰਕਾਰ ਬਣਦੀ ਆ, ਉਹਦੇ ਵਿੱਚ ਦੇਖੋ ਪਹਿਲੀ ਤਾਂ ਗੱਲ ਹੀ ਉਹਨਾਂ ਨੇ ਇਹ ਮੰਨ ਲਈ ਕਿ ਪੰਜਾਬ ਤੇ ਹਰਿਆਣੇ ਨੂੰ ਪਾਣੀ ਦੇਣ ਦਾ ਹੱਕ ਬਣ ਗਿਆ, ਬਣਾ ਦਿੱਤਾ। ਸਰਕਾਰ ਸਰਜੀਤ ਸਿੰਘ ਬਰਨਾਲਾ ਜੀ ਦੀ ਆ ਔਰ ਦਿਲ ਜਾਨ ਲਾ ਕੇ ਐਸ ਵਾਈ ਨਹਿਰ ਪੱਟੀ ਗਈ। ਇਹ ਜਿਹੜੀ ਨਹਿਰ ਆ ਇਹ ਅਕਾਲੀ ਦਲ ਨੇ ਪੱਟੀ ਆ ਨਾ, ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਵੀ ਉਹਦੇ ਵਿੱਚ ਮੰਤਰੀ ਸੀ। ਇੰਨੀਆਂ ਸ਼ਹੀਦੀਆਂ ਦੇ ਕੇ ਵੀ ਜਿਹੜੇ ਕਾਲੇ ਕਾਨੂੰਨ ਅਸੀਂ ਮਾਫ ਕਰਾ ਕੇ ਆਏ, ਉਸ ਤੋਂ ਬਾਅਦ ਜਿਹੜੇ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਸਰਕਾਰ ਉਹਨਾਂ ਵਾਅਦਿਆਂ ਦੇ ਉੱਤੋਂ ਵਾਅਦਾ ਖਿਲਾਫੀ ਕਰ ਗਈ। ਲਖੀਮਪੁਰ ਖੀਰੀ ਦੇ ਸ਼ਹੀਦਾਂ ਦੇ ਜਾਂ ਉਹਨਾਂ ਦੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣਾ ਜਾਂ ਉੱਥੇ ਦੇ ਮੰਤਰੀ ਅਜੇ ਮਿਸ਼ਰਾ ਟੈਨੀ ਨੂੰ ਬਰਖਾਸਤ ਕਰਾ ਕੇ ਉੱਤੇ ਮਤਲਬ ਕਿ ਉਹਨੂੰ ਅਰੈਸਟ ਕਰਵਾਉਣਾ, ਉਹ ਮੰਗਾਂ ਜਿਹੜੀਆਂ ਸਾਡੀਆਂ ਅਜੇ ਪੈਂਡਿੰਗ ਪਈਆਂ। ਅੱਗੇ ਵੀ ਜਦੋਂ ਆਪਾਂ ਅੰਦੋਲਨ ਲੜਿਆ ਸੀ ਤੇ ਉਦੋਂ ਆਪਾਂ ਪਿੰਡਾਂ ਦੀਆਂ ਸੱਥਾਂ ਤੋਂ ਤੁਰੇ ਸੀ, ਪਿੰਡਾਂ ਦੀਆਂ ਸੱਥਾਂ ਤੋਂ ਤੁਰ ਕੇ ਹੌਲੀ ਹੌਲੀ ਆਪਾਂ ਪਿੰਡਾਂ ਦੇ ਚੌਂਕਾਂ 'ਚ ਆਏ, ਚੌਂਕਾਂ ਤੋਂ ਹੌਲੀ ਹੌਲੀ ਆਪਾਂ ਰੇਲਵੇਆਂ ਤੇ ਗਏ, ਰੇਲਵੇਆਂ ਤੋਂ ਹੌਲੀ ਹੌਲੀ ਆਪਾਂ ਟੋਲ ਪਲਾਜ਼ਿਆਂ ਤੇ ਗਏ, ਟੋਲ ਪਲਾਜ਼ਿਆਂ ਦੇ ਉੱਤੋਂ ਆਪਾਂ ਫਿਰ ਨੈਸ਼ਨਲ ਹਾਈਵੇ ਦੇ ਉੱਤੋਂ ਦੀ ਹੋ ਕੇ ਤਾਂ ਆਪਾਂ ਫਿਰ ਸ਼ੰਭੂ ਟੱਪਿਆ ਸੀ। ਔਰ ਉਹ ਇਹ ਗੱਲ ਸੋਚ ਰਹੇ ਕਿ ਇਸ ਲਈ ਵਿਰੋਧੀ ਧਿਰ ਦਾ ਜਿਹੜਾ ਰੋਲ ਅਦਾ ਕਰ ਰਹੀਆਂ ਉਹ ਕਿਸਾਨ ਜਥੇਬੰਦੀਆਂ ਇੱਕ ਅਦਾ ਕਰ ਰਹੀਆਂ, ਨਹੀਂ ਤਾਂ ਅਦਰਵਾਈਜ਼ ਵਿਰੋਧੀ ਧਿਰ ਵੀ ਦੋਨਾਂ ਚੋਂ ਨਾ ਅਕਾਲੀ ਦਲ ਨਾ ਕਾਂਗਰਸ ਦੇ ਵਿੱਚ ਵਿਰੋਧੀ ਧਿਰ ਵੀ ਹੈ ਨਹੀਂ। ਸਰਕਾਰਾਂ ਦੀ ਵੀ ਇੱਕ ਨੀਤੀ ਹੁੰਦੀ ਆ ਕਿ ਪੰਜ ਸਾਲ ਆਰਾਮ ਨਾਲ ਨਿਭਾਓ, ਚਾਰ ਸਾਲ ਔਰ ਪੰਜਵੇਂ ਸਾਲ ਜਿਹੜੇ ਕੰਮ ਕਰਦੇ। ਸਰਕਾਰਾਂ ਵੀ ਅਖੀਰਲੇ ਸਾਲ 'ਚ ਹੀ ਕੰਮ ਕਰਦੀਆਂ ਤੇ ਔਰ ਪਬਲਿਕ ਨੂੰ ਵੀ ਇਹ ਆਸ ਹੁੰਦੀ ਆ ਕਿ ਅਖੀਰਲਾ ਸਾਲ ਆ, ਅਖੀਰਲੇ ਸਰਕਾਰ ਸਾਲ ਦੇ ਵਿੱਚ ਹੁਣ ਦਬਾਅ ਬਣਾ ਕੇ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਆ ਉਹਨਾਂ ਦੇ ਨੋਟੀਫਿਕੇਸ਼ਨ ਕਰਾ ਲਈਏ, ਉਹਨਾਂ ਨੂੰ ਅਪਲਾਈ ਕਰਾ ਲਈਏ। ਜੇ ਸਾਡੇ ਕਿਸਾਨ ਬੀਜਦੇ ਆ ਤਾਂ ਉਹਦੀ ਫਸਲ ਦਾ ਜੇ ਅਸੀਂ ਰੇਟ ਹੀ ਨਹੀਂ ਲੈ ਸਕੇ ਤਾਂ ਫਿਰ ਮੇਰੀ ਉਹ ਜ਼ਮੀਰ ਨਹੀਂ ਕਹਿੰਦੀ ਹੁੰਦੀ ਕਿ ਆਪਾਂ ਚੁੱਪ ਕਰਕੇ ਮਿੱਲਾਂ ਚਲਾ ਦਈਏ ਜਾਂ ਇਹ ਕਰ ਦਈਏ, ਲੇਕਿਨ ਉਹ ਆਪਣਾ ਹੱਕ ਜਿਹੜਾ ਆ ਉਹ ਲੈਣਾ ਸਾਡਾ ਨਹੀਂ। ਉਹਨਾਂ ਨੇ ਇਹ ਨਹੀਂ ਕੀਤਾ ਕਿ ਪ੍ਰਾਪਰਟੀ ਤੁਸੀਂ ਖਰੀਦ ਨਹੀਂ ਸਕਦੇ, ਖਰੀਦ ਸਕਦੇ ਪ੍ਰਾਪਰਟੀ, ਪਰ ਲੇਕਿਨ ਇੰਨੀਆਂ ਸ਼ਰਤਾਂ ਲਾਈਆਂ ਹੋਈਆਂ ਕਿ ਤੁਸੀਂ ਹਾਰ ਕੇ ਆਪੇ ਫਾਈਲ ਸੱਟ ਕੇ ਆ ਜਾਓਗੇ। ਔਰ ਉਹਨਾਂ ਦੀ ਪ੍ਰਾਪਰਟੀ ਸੇਫ ਪਈ ਆ, ਗੁਜਰਾਤ ਦੀ ਵੀ ਪਈ ਆ, ਰਾਜਸਥਾਨ ਦੇ ਵਿੱਚ ਕੋਈ ਜਾ ਰਿਹਾ, ਹਿਮਾਚਲ ਦੇ ਵਿੱਚ ਕੋਈ ਜਾ ਰਿਹਾ, ਕੋਈ ਨਹੀਂ ਜਾ ਰਿਹਾ, ਤੇ ਸਾਰਾ ਕੁਝ ਪੰਜਾਬ 'ਚ ਹੀ ਕਿਉਂ ਆ ਰਿਹਾ? ਹੁਣ ਦੇਖਿਓ, ਹੁਣ ਸਰਪੰਚ ਦੀਆਂ ਇਲੈਕਸ਼ਨਾਂ ਆਉਣ ਲੱਗੀਆਂ। ਮੈਨੂੰ ਬੜੇ ਦੁੱਖ ਦੇ ਨਾਲ ਅੱਜ ਇੱਕ ਗੱਲ ਕਹਿਣੀ ਪੈ ਰਹੀ ਆ ਕਿ ਪੰਜ ਸੱਤ ਪਰਸੈਂਟ ਜਿਹੜੇ ਪ੍ਰਵਾਸੀ ਲੋਕ ਆ ਸਾਡੇ ਸਰਪੰਚ ਬਣ ਜਾਣਗੇ ਪਿੰਡਾਂ 'ਚ। ਇੱਕ ਵਕਤ ਸੀ ਕਿ ਅਸੀਂ ਪਸ਼ੂ ਚਾਰਦੇ ਚਾਰਦੇ ਇੱਦਾਂ ਟੋਆ ਪੱਟ ਕੇ ਬੁੱਕ ਨਾਲ ਪਾਣੀ ਪੀ ਲੈਂਦੇ ਸੀ, ਤੇ ਅੱਜ ਇੱਕ ਉਹ ਵਕਤ ਆ ਗਿਆ ਕਿ ਸਾਡੀਆਂ ਮੱਛੀ ਮੋਟਰਾਂ ਜਿਹੜੀਆਂ ਉਹ ਢਾਈ ਢਾਈ ਸੌ ਫੁੱਟ ਤੇ ਚੱਲ ਗਈਆਂ।
ਲੰਮਾ ਸਮੇਂ ਤੋਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨ ਬੈਠੇ, ਬੇਹਿਸਾਬ ਪੰਜਾਬ ਦਾ ਪੈਸਾ ਵੀ ਬਰਬਾਦ ਹੋਇਆ ਔਰ ਜਿਹੜੀਆਂ ਬੇਸ਼ੁਮਾਰ ਕੀਮਤੀ ਸਾਡੀਆਂ ਉੱਥੋਂ ਸੱਤ ਸੌ ਬੱਤੀ ਪੈਂਤੀ ਕਿਸਾਨਾਂ ਦੀਆਂ ਜਾਨਾਂ ਵੀ ਗਈਆਂ। ਕਿਸਾਨਾਂ ਨੂੰ, ਜਥੇਬੰਦੀਆਂ ਨੂੰ ਵੀ ਕਹੂੰਗਾ, ਇੱਧਰ ਨੂੰ ਧਿਆਨ ਦੇਣ ਦੀ ਸਭ ਤੋਂ ਵੱਡੀ ਲੋੜ ਆ। ਪੰਜਾਬ ਦੇ ਲਈ ਆਪਾਂ ਲੜਾਈ ਲੜ ਸਕਦੇ ਹਾਂ, ਪਰ ਜੇ ਪੰਜਾਬ ਦੀ ਜ਼ਮੀਨ ਹੀ ਨਾ ਬਚੀ ਤਾਂ ਫਿਰ ਆਪਾਂ ਲੜਾਈ ਕਿਸ ਚੀਜ਼ ਦੀ ਲੜਾਂਗੇ?
ਫਿਲਹਾਲ ਪੰਜਾਬ ਦੇ ਅੰਦਰ ਖਾਸ ਕਰਕੇ ਕਿਸਾਨਾਂ ਨੂੰ ਲੈ ਕੇ, ਕਿਸਾਨੀ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ। ਸਿਆਸਤ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਵੀਹ ਸੌ ਚੌਵੀ ਦੀਆਂ ਚੋਣਾਂ ਨਜ਼ਦੀਕ ਨੇ ਤੇ ਕਿਸਾਨਾਂ ਦੀਆਂ ਮੰਗਾਂ ਜੋ ਇੰਨੀ ਦੇਰ ਤੋਂ ਚੱਲਦੀਆਂ ਆ ਰਹੀਆਂ ਨੇ, ਹੁਣ ਉਹ ਇੱਕ ਸਿਆਸੀ ਰੂਪ ਵੀ ਅਖਤਿਆਰ ਕਰ ਰਹੀਆਂ ਨੇ। ਲੀਡਰਾਂ ਦੇ ਵੱਲੋਂ ਵੀ ਉਹ ਹੁਣ ਜਾਣੀਆਂ, ਸੁਣੀਆਂ ਤੇ ਸਮਝੀਆਂ ਜਾਣ ਲੱਗ ਗਈਆਂ ਨੇ, ਇਦਾਂ ਅਸਾਰ ਨਜ਼ਰ ਆ ਰਹੇ ਨੇ। ਪਰ ਲੰਘੇ ਕੁਝ ਦਿਨਾਂ ਦੇ ਵਿੱਚ ਕਿਸਾਨੀ ਨੂੰ ਲੈ ਕੇ ਬਹੁਤ ਸੁਰਖੀਆਂ ਸਾਹਮਣੇ ਆਈਆਂ, ਬਹੁਤ ਕੁਝ ਵੇਖਣ ਸੁਣਨ ਨੂੰ ਮਿਲਿਆ ਆ ਤੇ ਉਸੇ ਦੇ ਚੱਲਦੇ ਕਿਸਾਨੀ ਅੰਦੋਲਨ ਜਿਹੜਾ ਨਵਾਂ ਸ਼ੁਰੂ ਹੋ ਰਿਹਾ ਉਸ ਦੇ ਬਾਰੇ ਗੱਲ ਕਰਨੀ ਵੀ ਲਾਜ਼ਮੀ ਹੈ। ਔਰ ਖਾਸ ਕਰਕੇ ਜੋ ਹੁਣ ਕਿਸਾਨ ਸੋਚ ਰਹੇ ਨੇ, ਆਪਣੀਆਂ ਮੰਗਾਂ ਮਨਾਉਣ ਲਈ ਵੱਖ-ਵੱਖ ਵਸੀਲੇ ਅਖਤਿਆਰ ਕੀਤੇ ਜਾ ਰਹੇ ਨੇ, ਉਹ ਕਿਹੜੇ ਵਸੀਲੇ ਨੇ, ਕੀ ਕੁਝ ਕਰਨਾ ਚਾਹੁੰਦੇ ਨੇ ਕਿਸਾਨ, ਔਰ ਖਾਸ ਕਰਕੇ ਛੱਬੀ ਜਨਵਰੀ ਗਣਤੰਤਰ ਦਿਵਸ ਦੇ ਮੌਕੇ ਕੀ ਕੁਝ ਕੀਤਾ ਜਾਵੇਗਾ, ਕੀ ਕੀਤਾ ਜਾ ਸਕਦਾ ਹੈ ਔਰ ਕਿਸਾਨਾਂ ਦਾ ਕੀ ਪ੍ਰੋਗਰਾਮ ਹੈਗਾ ਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਕਿਸਾਨਾਂ ਦੀਆਂ ਮੰਗਾਂ ਕਾਫੀ ਦੇਰ ਤੋਂ ਚੱਲਦੀਆਂ ਆ ਰਹੀਆਂ ਨੇ, ਮੰਨੀਆਂ ਨਹੀਂ ਮੰਨੀਆਂ ਉਹ ਤੁਹਾਡੇ ਸਾਹਮਣੇ ਹੈ, ਹਰ ਕਿਸੇ ਨੇ ਸੁਣਿਆ, ਹਰ ਕੋਈ ਜਾਣਦਾ ਮੰਗਾਂ ਕੀ ਨੇ ਔਰ ਕੀ ਕੁਝ ਉਹਨਾਂ ਨਾਲ ਕੀਤਾ ਗਿਆ ਅੰਦੋਲਨ ਮੁੱਕਣ ਤੋਂ ਬਾਅਦ, ਔਰ ਹੁਣ ਕਿਸਾਨਾਂ ਦਾ ਕੀ ਪ੍ਰੋਗਰਾਮ ਹੈ ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਸਾਡੇ ਨਾਲ ਵੀ ਕਿਸਾਨ ਮੌਜੂਦ ਨੇ ਔਰ ਕਿਸਾਨ ਆਗੂਆਂ ਤੋਂ ਇਹ ਗੱਲ ਜਾਣ ਲੈਣੀ ਚਾਹੀਦੀ ਹੈ। ਸਰ, ਸਭ ਤੋਂ ਪਹਿਲਾਂ ਆਪਣੇ ਬਾਰੇ ਜਾਣਕਾਰੀ ਦਿਓ ਔਰ ਆਪਣੀਆਂ ਮੰਗਾਂ ਬਾਰੇ।
ਮੈਂ ਬਲਵਿੰਦਰ ਸਿੰਘ ਮੱਲੀ ਨੰਗਲ, ਸੂਬਾ ਪ੍ਰਧਾਨ ਦੁਆਬਾ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਦੇਖੋ, ਗੱਲ ਇਸ ਤਰ੍ਹਾਂ ਕਿ ਲੰਮਾ ਸਮੇਂ ਤੋਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨ ਬੈਠੇ ਔਰ ਬੇਹਿਸਾਬ ਪੰਜਾਬ ਦਾ ਪੈਸਾ ਵੀ ਬਰਬਾਦ ਹੋਇਆ ਔਰ ਜਿਹੜੀਆਂ ਬੇਸ਼ੁਮਾਰ ਕੀਮਤੀ ਸਾਡੀਆਂ ਉੱਥੋਂ ਸੱਤ ਸੌ ਬੱਤੀ ਪੈਂਤੀ ਕਿਸਾਨਾਂ ਦੀਆਂ ਜਾਨਾਂ ਵੀ ਗਈਆਂ। ਬਹੁਤ ਦੁਖਦਾਈ ਮਤਲਬ ਗੱਲ ਹੋਈ, ਇੰਨੀਆਂ ਸ਼ਹੀਦੀਆਂ ਦੇ ਕੇ ਵੀ ਜਿਹੜੇ ਕਾਲੇ ਕਾਨੂੰਨ ਅਸੀਂ ਮਤਲਬ ਕਿ ਉੱਥੋਂ ਮਾਫ ਕਰਾ ਕੇ ਆਏ ਹਨਾ, ਉਸ ਤੋਂ ਬਾਅਦ ਜਿਹੜੇ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਸਰਕਾਰ ਉਹਨਾਂ ਵਾਅਦਿਆਂ ਦੇ ਉੱਤੋਂ ਵਾਅਦਾ ਖਿਲਾਫੀ ਕਰ ਗਈ। ਦੇਖੋ, ਸਰਕਾਰ ਨੇ ਉੱਥੇ ਰਿਟਰਨ ਦੇ ਵਿੱਚ ਸਾਡੇ ਨਾਲ ਬਿਜਲੀ ਬਿੱਲ ਜਿਹੜਾ ਵੀਹ ਵੀਹ ਸੀ ਉਹ ਬਾਈ ਮੁੜ ਕੇ ਰੀਨਿਊ ਕੀਤਾ, ਦੋ ਹਜ਼ਾਰ ਤੇਈ ਰੀਨਿਊ ਕੀਤਾ। ਉਹ ਮਤਲਬ ਕਿ ਉਹ ਇਸ ਲਈ ਉਹਨਾਂ ਨੇ ਕਿਹਾ ਸੀ ਅਸੀਂ ਬਿਲਕੁਲ ਇਹਨੂੰ ਰਾਜਾਂ ਦੇ ਉੱਤੇ ਛੱਡ ਦਿਆਂਗੇ ਔਰ ਖਤਮ ਕਰ ਦਿਆਂਗੇ, ਉਹ ਨਹੀਂ ਕੀਤਾ ਗਿਆ ਹਨਾ। ਦੇਖੋ, ਉਹ ਵੀ ਲਾਗੂ ਰਹਿ ਗਿਆ। ਜਿਹੜੀ ਸਾਡੇ ਨਾਲ ਉੱਥੇ ਵਾਅਦਾ ਕੀਤਾ ਸੀ ਕਿ M S P C two plus ਪੰਜਾਹ ਸਵਾਮੀਨਾਥਨ ਜੀ ਦੀ ਰਿਪੋਰਟ ਆ, ਉਹਨੂੰ ਲਾਗੂ ਕਰਨ ਵਾਸਤੇ ਇੱਕ ਕਮੇਟੀ ਬਣਾਈ ਜਾਊਗੀ ਜਿਹਦੇ ਵਿੱਚ ਅੱਧ ਤੋਂ ਵੱਧ ਕਮੇਟੀ ਮੈਂਬਰ ਜਿਹੜੇ ਉਹ ਕਿਸਾਨ ਹੋਣਗੇ, ਠੀਕ ਹੈ। ਉਹ ਕਮੇਟੀ ਜਿਹੜੀ ਬਣਾਈ ਗਈ ਆ, ਉਹ ਕਮੇਟੀ ਬਿਲਕੁਲ ਉਹਨਾਂ ਨੇ ਜਿਹੜੀ ਆ ਆਪਣੇ ਹੀ ਜਿਹੜੇ ਅੰਦੋਲਨ ਦੇ ਵਿਰੋਧੀ ਬੰਦੇ ਸੀ ਉਹਨਾਂ ਨੂੰ ਲੈ ਕੇ ਬਣਾਈ ਗਈ, ਉਹਨੂੰ ਐਸ ਕੇ ਐਮ ਸਾਡੇ ਨੇ ਬਿਲਕੁਲ ਨਕਾਰਿਆ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਸਾਡੇ ਉੱਥੇ ਪਰਚੇ ਦਰਜ ਹੋਏ ਸੀ ਔਰ ਸਾਡੇ ਲਖੀ ਲਖੀਮਪੁਰ ਖੀਰੀ ਦੇ ਸ਼ਹੀਦਾਂ ਦੇ ਜਾਂ ਉਹਨਾਂ ਦੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣਾ, ਜਾਂ ਉੱਥੇ ਦੇ ਮੰਤਰੀ ਅਜੇ ਮਿਸ਼ਰਾ ਟੈਣੀ ਨੂੰ ਬਰਖਾਸਤ ਕਰਾ ਕੇ ਉੱਤੇ ਮਤਲਬ ਕਿ ਉਹਨੂੰ ਅਰੈਸਟ ਕਰਵਾਉਣਾ, ਉਹ ਮੰਗਾਂ ਜਿਹੜੀਆਂ ਸਾਡੀਆਂ ਅਜੇ ਪੈਂਡਿੰਗ ਪਈਆਂ। ਇੱਕ ਜਿਹੜੀ ਸਾਡੀ ਮੰਗ ਸੀਗੀ ਕਿ ਦੇਖੋ ਕਿਸਾਨ ਕੋਈ ਵੀ ਮੁਲਾਜ਼ਮ ਵਰ ਗਿਆ ਉਹਨੂੰ ਪੈਨਸ਼ਨ ਮਿਲਦੀ ਜਦੋਂ ਉਹ ਬਿਰਧ ਹੋ ਜਾਂਦਾ ਨਾ, ਕਿਸਾਨ ਇੱਕ ਦੇਸ਼ ਦਾ ਢਿੱਡ ਭਰਦਾ ਹਨਾ। ਦੇਖੋ ਜਦੋਂ ਸੱਠ ਦੇ ਵਿੱਚ ਆਪਾਂ ਨੂੰ ਇੱਕ ਟਾਈਮ ਰੋਟੀ ਮਿਲਦੀ ਸੀ, ਮੋਰਾਰਜੀ ਦੇਸਾਈ ਨੇ ਕਿਹਾ ਸੀ ਕਿ ਇੱਕ ਟਾਈਮ ਰੋਟੀ ਖਾਓ ਤੇ ਇੱਕ ਟਾਈਮ ਭੁੱਖੇ ਰਹੋ ਤਾਂ ਕਿ ਦੇਸ਼ ਦਾ ਜਿਹੜਾ ਅਨਾਜ ਆ ਉਹ ਪੂਰਨ ਹੋ ਜਾਏ। ਤਾਂ ਲੋਕਾਂ ਨੇ ਆਪਣੀ ਜਿੰਦ ਜਾਨ ਪੰਜਾਬ ਦੇ ਕੀ ਸਾਰੇ ਇੰਡੀਆ ਦੇ ਲਾ ਕੇ ਪੰਜਾਬ ਇਹਦੇ ਢਿੱਡ ਭਰੇ ਢਿੱਡ ਭਰੇ। ਉਹ ਉਹ ਦੇਖੋ ਇੰਨਾ ਕੰਮ ਕਰਨ ਦੇ ਬਾਵਜੂਦ ਜਦੋਂ ਸਾਡਾ ਬੁਢਾਪਾ ਆਉਂਦਾ, ਸਾਡਾ ਬੁਢਾਪਾ ਰੁਲਦਾ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਦਸ ਹਜ਼ਾਰ ਰੁਪਈਆ ਜਿਹੜੇ ਕਿਸਾਨ ਨੂੰ, ਮਜ਼ਦੂਰ ਨੂੰ, ਕਿਉਂਕਿ ਮਜ਼ਦੂਰ ਵੀ ਕਿਸਾਨ ਦੇ ਨਾਲ ਕੰਮ ਕਰਦਾ, ਔਰ ਦਸ ਹਜ਼ਾਰ ਰੁਪਈਆ ਬੁਢਾਪਾ ਸੱਠ ਸਾਲ ਤੋਂ ਉੱਪਰ ਜਿਹੜੀ ਆ ਉਹ ਬੁਢਾਪਾ ਪੈਨਸ਼ਨ ਲੱਗਣੀ ਚਾਹੀਦੀ ਹੈ, ਠੀਕ ਹੈ। ਬਾਕੀ ਜਿਹੜੇ ਸਾਡੇ ਪਾਣੀ ਦੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਸਾਡੇ ਨਾਲ ਪੰਜਾਬ ਨਾਲ ਹਰ ਥਾਂ ਤੇ ਮਤਲਬ ਕਿ ਇੱਕ ਧੋਖਾ ਕੀਤਾ ਗਿਆ ਅਲੱਗ-ਅਲੱਗ ਸਰਕਾਰਾਂ ਦੇ ਟਾਈਮ ਵੀ, ਉਹਨਾਂ ਦੀ ਵੀ ਜਿਹੜੀ ਆ ਉਹ ਸਾਨੂੰ ਜਿਹੜੀ ਆ ਜਿਹੜਾ ਹੱਕ ਆ ਉਹ ਮਿਲਣਾ ਚਾਹੀਦਾ। ਇਹਨਾਂ ਗੱਲਾਂ ਦੇ ਸੰਬੰਧ ਵਿੱਚ ਜਿਹੜਾ ਛੱਬੀ ਜਨਵਰੀ ਆ ਉਦਣ ਨੂੰ ਆਲ ਇੰਡੀਆ ਦੇ ਵਿੱਚ ਨੈਸ਼ਨਲ ਹੋਊਗਾ ਔਰ ਹਰ ਜਗ੍ਹਾ ਦੇ ਉੱਤੇ, ਹਰ ਡਿਸਟ੍ਰਿਕਟ ਲੈਵਲ ਦੇ ਉੱਤੇ, ਹਰ ਤਹਿਸੀਲ ਲੈਵਲ ਦੇ ਉੱਤੇ ਟਰੈਕਟਰ ਦੇ ਨਾਲ ਇੱਕ ਰੋਸ ਮਾਰਚ ਕੱਢਿਆ ਜਾਵੇਗਾ ਕਿ ਉਹ ਇਹ ਗੱਲ ਜਿਹੜਾ ਲੋਕਾਂ ਦੇ ਤੱਕ ਪਹੁੰਚਾਈ ਜਾਊਗੀ ਕਿ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਆ, ਉਹਦੇ ਸਬੰਧ ਦੇ ਵਿੱਚ ਕਿਸਾਨ ਮਜ਼ਦੂਰ ਜਿਹੜਾ ਉਹ ਇਕੱਠੇ ਹੋ ਕੇ ਆਪਣਾ ਰੋਸ ਮੁਜ਼ਾਹਰਾ ਕਰ ਰਹੇ ਨੇ।
ਤੁਹਾਨੂੰ ਲੱਗਦਾ ਇੱਕ ਵਾਰ ਜੇ ਤੁਸੀਂ, ਜਿਵੇਂ ਤੁਸੀਂ ਇਲਜ਼ਾਮ ਲਾਇਆ ਕਿ ਵਾਅਦਾ ਖਿਲਾਫੀ ਹੋਈ ਹੈ, ਤੁਸੀਂ ਦੁਬਾਰਾ ਰੋਸ ਮੁਜ਼ਾਹਰਾ ਕਰੋ, ਭਾਵੇਂ ਤੁਸੀਂ ਪ੍ਰਦਰਸ਼ਨ ਕਰੋ, ਭਾਵੇਂ ਅੰਦੋਲਨ ਸ਼ੁਰੂ ਕਰ ਦਿਓ, ਉਹ ਸਾਰੀਆਂ ਚੀਜ਼ਾਂ ਦੁਬਾਰਾ ਮੰਨ ਲਈਆਂ ਜਾਣ, ਪਰ ਹੁਣ ਤੁਸੀਂ ਕੀ ਇਸ ਗੱਲ ਦੇ ਉੱਤੇ ਯਕੀਨ ਕਰਦੇ ਹੋ ਕਿ ਉਹ ਗੱਲਾਂ ਨੂੰ ਇੰਪਲੀਮੈਂਟ ਵੀ ਕਰ ਦਿੱਤਾ ਜਾਵੇਗਾ ਜਿਵੇਂ ਪਹਿਲਾਂ ਤੁਹਾਡੇ ਮੁਤਾਬਕ ਨਹੀਂ ਕੀਤਾ ਗਿਆ?
ਨਹੀਂ, ਦੇਖੋ ਗੱਲ ਇਸ ਤਰ੍ਹਾਂ ਹੁੰਦੀ ਆ ਕਿ ਜਦੋਂ ਕੋਈ ਵੀ ਅੰਦੋਲਨ ਚੱਲਦਾ ਆ, ਦੇਖੋ ਅੰਦੋਲਨ ਚਲਾਉਣ ਲਈ ਉਹਦੇ ਅਲੱਗ-ਅਲੱਗ ਪਹਿਲੂ ਹੋ ਜਾਂਦੇ ਆ, ਠੀਕ ਹੈ ਨਾ, ਕਿਉਂਕਿ ਅੰਦੋਲਨ ਜਿਹੜਾ ਆ ਇੱਕ ਕਿਸੇ ਇੱਕ ਜਥੇਬੰਦੀ ਦਾ ਜਾਂ ਕਿਸੇ ਇੱਕ ਸ਼ਹਿਰ ਦਾ ਨਹੀਂ ਹੁੰਦਾ, ਇਹ ਆਲ ਇੰਡੀਆ ਦਾ ਅੰਦੋਲਨ ਲੜਿਆ ਜਾਣਾ ਔਰ ਆਲ ਇੰਡੀਆ ਦਾ ਹੀ ਲੜਿਆ ਜਾਊਗਾ, ਠੀਕ ਹੈ ਨਾ। ਤੇ ਉੱਥੇ ਦੇਖੋ ਸਾਰੇ ਇੰਡੀਆ ਦੀਆਂ ਮੰਗਾਂ ਹੋਣੀਆਂ, ਉਹਨਾਂ ਦੇ ਉੱਤੇ ਵਿਚਾਰ ਚਰਚਾ ਕਰਕੇ ਜਿਹੜੀ ਸਾਡੇ ਇਸ਼ੂ ਮੰਨਣ ਯੋਗ ਆ, ਜਿਹੜੇ ਮੰਨਣ ਯੋਗ ਇਸ਼ੂ ਸੀ ਜਿਨ੍ਹਾਂ ਦੇ ਉੱਤੇ ਸਰਕਾਰ ਭੱਜੀ ਆ, ਮੰਨ ਕੇ ਭੱਜੀ ਆ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਦੇਖੋ ਸਾਡੇ ਪੰਜਾਬ ਨੂੰ ਹੀ ਸਾਰਾ ਕੁਝ ਦੇ ਦਿਓ, ਅਸੀਂ ਕਹਿੰਦੇ ਪੂਰੇ ਇੰਡੀਆ ਦੇ ਵਿੱਚ ਸਾਰਾ ਕੁਝ ਹੋਣਾ ਚਾਹੀਦਾ। ਔਰ ਕਿਉਂਕਿ ਜਿਹੜਾ ਐਸਕੇਐਮ ਆ ਇਹ ਨੈਸ਼ਨਲ ਆ, ਹਾਂ ਨੈਸ਼ਨਲ ਦੇ ਇਹਦੀ ਮਤਲਬ ਕਿ ਜਿਹੜੀ ਆ ਰਿਪੋਰਟ ਆ ਇਹੋ ਨੈਸ਼ਨਲ ਦਾ ਹੀ ਆਰਡਰ ਆ ਕਿ ਸੋਲਾਂ ਜਨਵਰੀ ਨੂੰ ਜਿਹੜਾ ਆ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਔਰ ਛੱਬੀ ਜਨਵਰੀ ਨੂੰ ਸੌਰੀ, ਤੇ ਸੋਲਾਂ ਫਰਵਰੀ ਨੂੰ ਜਿਹੜਾ ਆ ਉਹ ਭਾਰਤ ਬੰਦ ਦੀ ਕਾਲ ਜਿਹੜੀ ਆ ਉਹ ਦੇ ਦਿੱਤੀ ਗਈ ਆ ਐਸਕੇਐਮ ਵੱਲੋਂ, ਔਰ ਸੋਲਾਂ ਫਰਵਰੀ ਨੂੰ ਪੂਰਾ ਭਾਰਤ ਜਿਹੜਾ ਆ ਉਹ ਬੰਦ ਕੀਤਾ ਜਾਊਗਾ ਇਸੇ ਦੇ ਰੋਸ ਵਜੋਂ।
ਜਿਹੜੀ ਅਗਲੀ ਕਾਲ ਆ, ਉਹ ਵੀ ਮੈਂ ਤੁਹਾਡੇ ਮੀਡੀਅਮ ਰਾਹੀਂ ਦੱਸ ਦਿਆਂ ਹਾਂ ਕਿ ਸੋਲਾਂ ਫਰਵਰੀ ਨੂੰ ਕਾਲ ਵੀ ਹੈਗੀ।
ਸੋਲਾਂ ਫਰਵਰੀ ਵਾਲੀ ਗੱਲ ਕਰਦੇ ਹਾਂ, ਪਰ ਇੱਕ ਟੈਕਨੀਕਲ ਕੁਐਸਚਨ ਹੈਗਾ ਮੇਰਾ, ਆਪਾਂ ਉਹਦੇ ਬਾਰੇ ਚਰਚਾ ਕਰ ਲਈਏ। ਛੱਬੀ ਜਨਵਰੀ ਨੂੰ ਜਿਹੜਾ ਤੁਹਾਡਾ ਪ੍ਰੋਗਰਾਮ ਹੈਗਾ, ਉਹਦੇ ਟੈਕਨੀਕਲ ਵੇਰਵੇ ਦੱਸ ਦਿਓ ਕਿ ਕਿੱਥੇ ਕੀ ਕਰਨ ਜਾ ਰਹੇ ਹੋ, ਕੀ ਕੁਝ ਕੀਤਾ ਜਾਵੇਗਾ, ਕੌਣ-ਕੌਣ ਹੋਵੇਗਾ, ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗ ਸਕੇ ਕੀ ਹੋ ਰਿਹਾ।
ਨਹੀਂ, ਦੇਖੋ, ਉਹ ਸ਼ਾਂਤਮਈ ਹੋਵੇਗਾ ਸਾਡਾ, ਕੋਈ ਉੱਤੇ ਅਸੀਂ ਰੋਡ ਨਹੀਂ ਬਲੌਕ ਕਰਾਂਗੇ, ਕੋਈ ਮਤਲਬ ਕਿ ਕਿਸੇ ਵੀ ਤਰ੍ਹਾਂ ਦਾ ਕਿਤੇ ਵੀ ਮਤਲਬ ਕਿ ਉਹੋ ਜਿਹਾ ਭੜਕਾਊ ਵਾਲਾ ਜਾਂ ਕੋਈ ਇਦਾਂ ਦਾ ਨਹੀਂ ਸਾਡਾ ਹੋਊਗਾ। ਸਾਡਾ ਬਿਲਕੁਲ ਸ਼ਾਂਤਮਈ ਹੋਊਗਾ ਔਰ ਜ਼ਿਆਦਾ ਤਹਿਸੀਲ ਕੰਪਲੈਕਸਾਂ ਦੇ ਆਲੇ ਦੁਆਲੇ ਹੋਵੇਗਾ। ਹਾਂ, ਇਹ ਨਹੀਂ ਕਿ ਅਸੀਂ ਮਤਲਬ ਕਿ ਜਿੱਥੇ ਗਣਤੰਤਰ ਦਿਵਸ ਦਾ ਝੰਡਾ ਲਹਿਰਾਉਣਾ ਉੱਥੇ ਜਾ ਕੇ ਅਸੀਂ ਖਰੂਦ ਕਰੀਏ ਜਾਂ ਇਹੋ ਜਿਹਾ ਉੱਥੇ ਦਾ ਹਾਲਾਤ ਮਾਹੌਲ ਖਰਾਬ ਕਰਨ ਵਾਲੀ ਗੱਲ ਕਿਤੇ ਵੀ ਨਹੀਂ ਹੋਊਗੀ। ਉਹ ਪੂਰਾ ਤਹਿਸੀਲ ਲੈਵਲ ਦੇ ਉੱਤੇ ਵੀ, ਮਤਲਬ ਕਿ ਤਹਿਸੀਲਾਂ ਦੇ ਦੁਆਲੇ, ਜ਼ਿਲ੍ਹਾ ਹੈੱਡਕੁਆਟਰਾਂ ਦੇ ਵੀ ਡੀਸੀ ਲੈਵਲ ਦੇ ਦੁਆਲੇ, ਉਹ ਮਤਲਬ ਕਿ ਉੱਥੇ ਉੱਥੇ ਹੀ ਕੀਤਾ ਜਾਊਗਾ ਔਰ ਸ਼ਾਂਤੀਪੂਰਵਕ ਬਿਲਕੁਲ ਹੋਵੇਗਾ ਔਰ ਹੋਵੇਗਾ ਵੱਡੀ ਗਿਣਤੀ ਦੇ ਵਿੱਚ।
ਠੀਕ ਹੈ।
ਹਾਂ।
ਅੱਛਾ, ਤੁਸੀਂ ਸੋਲਾਂ ਤਰੀਕ ਦੀ ਗੱਲ ਕੀਤੀ, ਸੋਲਾਂ ਫਰਵਰੀ ਦੀ, ਜੇ ਮੈਂ ਗਲਤ ਨਹੀਂ ਹਾਂ ਤੇਰਾਂ ਫਰਵਰੀ ਦੀ ਗੱਲ ਵੀ ਚੱਲਦੀ ਪਈ ਸੀ ਕਿ ਤੇਰਾਂ ਫਰਵਰੀ ਨੂੰ ਦਿੱਲੀ ਤੱਕ ਜਾਇਆ ਜਾਵੇਗਾ। ਉਹ ਉਹ ਹੁਣ ਕਨਸੈਪਟ ਕਿੱਥੇ ਤੱਕ ਪਹੁੰਚਿਆ ਕਿ ਦਿੱਲੀ ਜਾ ਰਹੇ ਨੇ ਕਿਸਾਨ ਤੇਰਾਂ ਫਰਵਰੀ ਨੂੰ, ਔਰ ਸੋਲਾਂ ਤਰੀਕ ਦਾ ਜਿਹੜਾ ਬੰਦ ਹੈ ਇਹ ਕਿਉਂ ਕੀਤਾ ਗਿਆ?
ਦੇਖੋ, ਇਹ ਜਿਹੜੀ ਤੇਰਾਂ ਤਰੀਕ ਵਾਲੀ ਗੱਲ ਆ, ਉਹ ਸਾਡੀਆਂ ਕੁਝ ਜਥੇਬੰਦੀਆਂ ਜਿਹੜੀਆਂ ਸਾਡੇ ਤੋਂ ਸਾਈਡ ਆ, ਉਹਨਾਂ ਨੇ ਆਪਣੀ ਕਾਲ ਦਿੱਤੀ ਹੋਈ ਆ। ਉਹਨਾਂ ਦੇ ਬਾਰੇ ਤਾਂ ਉਹੀ ਆਪਣੀ ਡਿਟੇਲ ਦੇ ਨਾਲ ਦੱਸ ਸਕਦੇ ਨਾ ਕਿ ਉਹਨਾਂ ਦੇ ਮਨਸ਼ੇ ਜਾਂ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਉਹ ਜਿਹੜੇ ਦਿੱਲੀ ਨੂੰ ਜਾ ਰਹੇ ਆ, ਹਨਾ। ਤੇ ਜਿਹੜੀ ਸਾਡੀ ਸੋਲਾਂ ਦੀ ਕਾਲ ਆ, ਉਹ ਤਾਂ ਇਹਨਾਂ ਮੁੱਦਿਆਂ ਦੇ ਸੰਬੰਧ ਦੇ ਵਿੱਚ ਹੀ ਹੈਗੀ ਆ ਵੀ ਜਿਹੜੀ ਮਤਲਬ ਕਿ ਜਿਹੜੀ ਇਹੋ ਸਰਕਾਰ ਨੇ ਸਾਡੀ ਵਾਅਦਾ ਖਿਲਾਫੀ ਕੀਤੀ ਹੋਈ ਆ, ਵੀ ਉਦੋਂ ਪਹਿਲਾਂ ਜੇਕਰ ਸਰਕਾਰ ਨਹੀਂ ਹੱਲ ਕਰਦੀ ਤੇ ਅਸੀਂ ਸਟੈਪ ਬਾਈ ਸਟੈਪ ਜਿਹੜਾ ਲੋਕਾਂ ਨੂੰ ਅਵੇਅਰ ਕਰੀਏ। ਤਦ ਕਿ ਦੇਖੋ, ਅੱਗੇ ਵੀ ਜਦੋਂ ਆਪਾਂ ਅੰਦੋਲਨ ਲੜਿਆ ਸੀ ਤੇ ਉਦੋਂ ਆਪਾਂ ਪਿੰਡਾਂ ਦੀਆਂ ਸੱਥਾਂ ਤੋਂ ਤੁਰੇ ਸੀ, ਪਿੰਡਾਂ ਦੀਆਂ ਸੱਥਾਂ ਤੋਂ ਤੁਰ ਕੇ ਹੌਲੀ ਹੌਲੀ ਆਪਾਂ ਪਿੰਡਾਂ ਦੇ ਚੌਂਕਾਂ 'ਚ ਆਏ, ਚੌਂਕਾਂ ਤੋਂ ਹੌਲੀ ਹੌਲੀ ਆਪਾਂ ਰੇਲਵਿਆਂ ਤੇ ਗਏ, ਰੇਲਵਿਆਂ ਤੋਂ ਹੌਲੀ ਹੌਲੀ ਆਪਾਂ ਟੋਲ ਪਲਾਜ਼ਿਆਂ ਤੇ ਗਏ, ਟੋਲ ਪਲਾਜ਼ਿਆਂ ਦੇ ਉੱਤੋਂ ਆਪਾਂ ਫਿਰ ਨੈਸ਼ਨਲ ਹਾਈਵੇ ਦੇ ਉੱਤੋਂ ਦੀ ਹੋ ਕੇ ਤਾਂ ਆਪਾਂ ਫਿਰ ਸ਼ੰਭੂ ਟੱਪਿਆ ਸੀ। ਇਸੇ ਤਰ੍ਹਾਂ ਹੀ ਅਸੀਂ ਜਿਹੜੀ ਉਹ ਇਹਦਾ ਜਿਹੜਾ ਪਲੇਟਫਾਰਮ ਆ ਉਹ ਤਿਆਰ ਕੀਤਾ ਜਾ ਰਿਹਾ ਕਿ ਦੇਖੋ, ਪਿਛਲੇ ਦਿਨ ਜਿਹੜੀ ਕਨਵੈਨਸ਼ਨ ਵੀ ਜਲੰਧਰ ਦੇ ਵਿੱਚ ਕੀਤੀ ਗਈ, ਉਹ ਇਸੇ ਦਾ ਹੀ ਮਤਲਬ ਕਿ ਸੀਗਾ ਇੱਕ ਪੜਾਅ ਸੀ। ਔਰ ਅਸੀਂ ਜਿਹੜਾ ਛੱਬੀ ਤਰੀਕ ਨੂੰ ਇਹ ਕਰਨਾ, ਇਹ ਵੀ ਇਸੇ ਦਾ ਹੀ ਇੱਕ ਪੜਾਅ ਆ। ਔਰ ਜਿਹੜਾ ਸੋਲਾਂ ਫਰਵਰੀ ਦਾ ਪ੍ਰੋਗਰਾਮ ਆ, ਉਹ ਵੀ ਇਸੇ ਦਾ ਹੀ ਪੜਾਅ ਹੋਊਗਾ, ਤਦ ਕਿ ਲੋਕਾਂ ਨੂੰ ਅਵੇਅਰ ਕਰਕੇ ਔਰ ਮਤਲਬ ਕਿ ਹੌਲੀ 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 ਇਹ ਜਿਹੇ ਵੇਵ ਬਣਾ ਕੇ ਜਾਈਏ ਤਾਂ ਜੋ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਆ ਉਹਨਾਂ ਨੂੰ ਪੂਰਾ ਕਰਾ ਸਕੀਏ।
ਬਲੀ ਨੰਗਲ ਸਾਹਿਬ, ਇੱਕ ਗੱਲ ਹੋਰ ਆ, ਦੇਖੋ ਤੁਸੀਂ ਗੱਲ ਕੀਤੀ ਰੋਡ ਜਾਮ ਕਰਨ ਦੀ, ਤੁਸੀਂ ਗੱਲ ਕੀਤੀ ਟੋਲ ਪਲਾਜ਼ਾ ਜਾਮ ਕਰਨ ਦੀ, ਜਾਂ ਤੁਸੀਂ ਗੱਲ ਕੀਤੀ ਹਾਈਵੇ ਜਾਮ ਕਰਨ ਦੀ, ਤੇ ਜਾਂ ਫਿਰ ਕੀਤੀ ਤੁਸੀਂ ਰੇਲ ਗੱਡੀਆਂ, ਰੇਲ ਜਿਹੜੇ ਫਾਟਕ ਨੇ ਉਹ ਜਾਮ ਕਰਨ ਦੀ। ਇਹ ਸਾਰਾ ਕੁਝ ਤਾਂ ਹੋ ਗਿਆ ਦੁਬਾਰਾ, ਇਹ ਸਾਰਾ ਕੁਝ ਕਰ ਦਿੱਤਾ ਕਿਸਾਨਾਂ ਨੇ, ਪਰ ਹੁਣ ਤੁਹਾਨੂੰ ਨਹੀਂ ਲੱਗਦਾ ਕਿ ਹੁਣ ਉਹ ਸਮਾਂ ਆ ਗਿਆ ਕਿ ਤੁਸੀਂ ਹੁਣ ਦਿੱਲੀ ਜਾਓ, ਦਿੱਲੀ ਵੱਲ ਨੂੰ ਕੂਚ ਕਰੋ ਤੇ ਦੁਬਾਰਾ ਅੰਦੋਲਨ ਦੀ ਸ਼ੁਰੂਆਤ ਕਰੋ?
ਨਹੀਂ, ਦੇਖੋ, ਪਤਾ ਕਿਸ ਤਰ੍ਹਾਂ ਇਹ ਜਿਹੜਾ ਦਿੱਲੀ ਵੱਲ ਨੂੰ ਜਾਣ ਵਾਲਾ ਮੁੱਦਾ ਨਾ, ਕੱਲੀ ਮੇਰੀ ਜਥੇਬੰਦੀ ਦਾ ਮੁੱਦਾ ਨਹੀਂ ਹੈਗਾ। ਇਹ ਸਾਡਾ ਦੇਖੋ ਪਹਿਲਾਂ ਤਾਂ ਪੰਜਾਬ ਚੈਪਟਰ ਦੇ ਵਿੱਚ ਪਾਸ ਹੋਣਾ, ਫਿਰ ਇੰਡੀਆ ਚੈਪਟਰ ਦੇ ਵਿੱਚ ਪਾਸ ਹੋਣਾ। ਫਿਰ ਬਿਲਕੁਲ ਬਿਲਕੁਲ ਟੇਬਲ ਟਾਕ ਵੀ ਹੋਊਗੀ ਇਹਦੇ ਵਿੱਚ।
ਮਤਲਬ ਇਹ ਟੇਬਲ ਤੇ ਟਾਕ ਰੱਖੀ ਜਾ ਸਕਦੀ ਹੈ।
ਦੇਖੋ, ਇਹ ਇਦਾਂ ਨਹੀਂ ਹੈਗਾ ਕਿ ਇੱਕ ਬੰਦਾ ਨਹੀਂ ਇਹਦੇ ਉੱਤੇ ਕੋਈ ਵੀ ਆਪਣਾ ਫੈਸਲਾ ਸੁਣਾ ਸਕਦਾ। ਇਹ ਫੈਸਲਾ ਜਿਹੜਾ ਹੈ ਬਹੁਮਤ ਦਾ ਫੈਸਲਾ ਹੋਣਾ, ਔਰ ਬਹੁਮਤ ਦਾ ਫੈਸਲਾ ਹੋ ਗਿਆ, ਉਹ ਫੈਸਲਾ ਬਿਲਕੁਲ ਇੱਕ ਸੌ ਇੱਕ ਪਰਸੈਂਟ ਅਪਲਾਈ ਹੋਣਾ।
ਪਰ ਲੋਕ ਕਹਿੰਦੇ ਕਿ ਹੁਣ ਕਿਸਾਨ ਮੱਧਮ ਪੈ ਗਏ ਨੇ, ਹੁਣ ਕਿਸਾਨਾਂ ਦੇ ਵਿੱਚ ਉਹ ਜੋਸ਼ ਨਹੀਂ ਰਿਹਾ ਕਿ ਅਸੀਂ ਆਪਣੀਆਂ ਮੰਗਾਂ ਮਨਾਉਣੀਆਂ ਨੇ। ਇਸ ਤਰ੍ਹਾਂ ਕਿਉਂ ਲੱਗ ਰਿਹਾ ਲੋਕਾਂ ਨੂੰ?
ਨਹੀਂ, ਇਹ ਤਾਂ ਦੇਖੋ ਕੋਈ ਇਦਾਂ ਦਾ ਨਾ ਹੀ ਹੱਲ ਆ। ਦੇਖੋ, ਬਹੁਤ ਸਾਡੀਆਂ ਜਥੇਬੰਦੀਆਂ, ਮੇਰੀ ਖੁਦ ਜਥੇਬੰਦੀ ਜਿਹੜੀ ਆ, ਤਕਰੀਬਨ ਦੂਜੇ ਇੱਕ ਦਿਨ, ਕਿਸੇ ਦਿਨ ਦੋ ਦਿਨ ਵੀ ਇਕਾਈਆਂ ਬਣਦੀਆਂ, ਠੀਕ ਹੈ। ਲੋਕੀ ਸਾਡੇ ਨਾਲ ਜੁੜ ਰਹੇ ਆ ਬਹੁਤ ਲੋਕੀ, ਮਤਲਬ ਜਿਹੜੇ ਅੱਜ ਬਿਲਕੁਲ ਨਿਊਟਰਲ ਬੈਠੇ ਸੀ ਨਾ, ਉਹ ਬੰਦੇ ਫਿਰ ਦੁਬਾਰਾ ਉਹਨਾਂ ਨੇ ਦੇਖੋ ਸਿਆਸੀ ਪਾਰਟੀਆਂ ਤੋਂ ਮੂੰਹ ਮੋੜ ਲਿਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਨੇ ਤੀਜੀ ਧਿਰ ਆਂਦੀ ਸੀ ਪੰਜਾਬ ਦੇ ਵਿੱਚ, ਤੀਜੀ ਧਿਰ ਤੋਂ ਵੀ ਅੱਜ ਉਹਨਾਂ ਦਾ ਮੋਹ ਜਿਹੜਾ ਭੰਗ ਹੋ ਗਿਆ, ਔਰ ਉਹ ਇਹ ਗੱਲ ਸੋਚ ਰਹੇ ਕਿ ਇਸ ਲਈ ਵਿਰੋਧੀ ਧਿਰ ਦਾ ਜਿਹੜਾ ਰੋਲ ਅਦਾ ਕਰ ਰਹੀਆਂ ਉਹ ਕਿਸਾਨ ਜਥੇਬੰਦੀਆਂ ਇੱਕ ਅਦਾ ਕਰ ਰਹੀਆਂ, ਨਹੀਂ ਤਾਂ ਅਦਰਵਾਈਜ਼ ਵਿਰੋਧੀ ਧਿਰ ਵੀ ਦੋਨਾਂ ਚੋਂ ਨਾ ਅਕਾਲੀ ਦਲ ਨਾ ਕਾਂਗਰਸ ਦੇ ਵਿੱਚ ਵਿਰੋਧੀ ਧਿਰ ਵੀ ਹੈ ਨਹੀਂ, ਔਰ ਸਰਕਾਰ ਨੂੰ ਜੇ ਕੋਈ ਕੁਐਸਚਨ ਪੁੱਟ ਕਰ ਰਹੀਆਂ ਤਾਂ ਸਿਰਫ ਕਿਸਾਨ ਜਥੇਬੰਦੀਆਂ ਕਰ ਰਹੀਆਂ, ਠੀਕ ਹੈ। ਇਸ ਕਰਕੇ ਲੋਕ ਬਹੁਤ ਵੱਡੀ ਤਾਦਾਦ ਦੇ ਵਿੱਚ ਜੁੜ ਰਹੇ ਆ, ਔਰ ਬਹੁਤ ਛੇਤੀ ਹੀ ਜਿਹੜਾ ਆ ਇਹ ਇੰਨਾ ਵੱਡਾ ਗਰੁੱਪ ਬਣੂਗਾ ਕਿ ਮਤਲਬ ਇੰਨਾ ਵੱਡਾ ਇੱਕ ਸਾਡਾ ਇਕੱਠ ਹੋਊਗਾ ਕਿ ਜਿਹੜਾ ਮਤਲਬ ਕਿ ਉਹਦੇ ਨਾਲ ਅਸੀਂ ਜਿਹੜੀ ਕੇਂਦਰ ਸਰਕਾਰ ਹੈ ਉਹਨੂੰ ਦਬਾ ਲਾਂਗੇ ਔਰ ਆਪਣੀਆਂ ਜਿਹੜੀਆਂ ਮੰਗਾਂ ਉਹ ਮਨਾਵਾਂਗੇ।
ਅੱਛਾ, ਇਲੈਕਸ਼ਨਸ ਤੋਂ ਪਹਿਲਾਂ ਦਾ ਦੌਰ ਜਿਹੜਾ ਹੁੰਦਾ, ਕੁਝ ਮਹੀਨੇ ਹੁੰਦੇ, ਬੜਾ ਗੋਲਡਨ ਪੀਰੀਅਡ ਮੰਨਿਆ ਜਾਂਦਾ। ਕਹਿੰਦੇ ਇਸ ਵੇਲੇ ਜਿਹੜੀਆਂ ਮਨਾਲੀਆਂ ਮਨਾਲੀਆਂ ਮੁੜ ਕੇ ਨਹੀਂ ਮੰਨਦੇ। ਤੇ ਹੁਣ ਤੁਹਾਨੂੰ ਵੀ ਐਂ ਲੱਗ ਰਿਹਾ ਹੋਣਾ ਕਿ ਹੁਣ ਚੋਣਾਂ ਆ ਰਹੀਆਂ ਨੇ ਤੇ ਹੁਣ ਕਰ ਲਈਏ। ਤੁਹਾਨੂੰ ਲੱਗ ਰਿਹਾ ਕਿ ਹੁਣ ਇੰਪਲੀਮੈਂਟ ਹੋ ਸਕਦਾ ਕੁਝ ਨਾ ਕੁਝ, ਕਿਉਂਕਿ ਹੁਣ ਰਫਤਾਰ ਕਿਸਾਨਾਂ ਵੱਲੋਂ ਵੀ ਫੜ ਲੈਣੀ ਚਾਹੀਦੀ ਹੈ ਤੇ ਛੇਤੀ ਛੇਤੀ ਜਾ ਕੇ ਤੇ ਕੇਂਦਰ ਤੱਕ ਵੀ ਹੋਵੇ ਭਾਵੇਂ ਤੇ ਪਹੁੰਚ ਕਰ ਹੀ ਲੈਣੀ ਚਾਹੀਦੀ ਹੈ?
ਦੇਖੋ, ਗੱਲ ਪਤਾ ਕੀ ਆ, ਸਰਕਾਰਾਂ ਦੀ ਵੀ ਇੱਕ ਨੀਤੀ ਹੁੰਦੀ ਆ ਕਿ ਪੰਜ ਸਾਲ ਆਰਾਮ ਨਾਲ ਨਿਭਾਓ, ਚਾਰ ਸਾਲ ਔਰ ਪੰਜਵੇਂ ਸਾਲ ਜਿਹੜੇ ਕੰਮ ਕਰਦੇ। ਦੇਖੋ, ਤੁਹਾਨੂੰ ਪਤਾ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਆਪਣੇ ਗਡਕਰੀ ਸਾਹਿਬ ਆਏ, ਠੀਕ ਹੈ। ਮੈਨੂੰ ਉਮੀਦ ਆ ਵੀ ਅੱਠ ਦਸ ਨੈਸ਼ਨਲ ਹਾਈਵੇਆਂ ਦੇ ਨੀਂਹ ਪੱਥਰ ਰੱਖੇ ਗਏ, ਠੀਕ ਹੈ ਨਾ। ਦੇਖੋ, ਸਰਕਾਰਾਂ ਵੀ ਅਖੀਰਲੇ ਸਾਲ 'ਚ ਹੀ ਕੰਮ ਕਰਦੀਆਂ ਤੇ ਔਰ ਪਬਲਿਕ ਨੂੰ ਵੀ ਇਹ ਆਸ ਹੁੰਦੀ ਆ ਕਿ ਅਖੀਰਲਾ ਸਾਲ ਆ, ਅਖੀਰਲੇ ਸਰਕਾਰ ਸਾਲ ਦੇ ਵਿੱਚ ਹੁਣ ਦਬਾਅ ਬਣਾ ਕੇ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਆ ਉਹਨਾਂ ਨੂੰ ਉਹਨਾਂ ਦੇ ਨੋਟੀਫਿਕੇਸ਼ਨ ਕਰਾ ਲਈਏ, ਉਹਨਾਂ ਨੂੰ ਅਪਲਾਈ ਕਰਾ ਲਈਏ, ਤਾਂ ਜੋ ਸਾਨੂੰ ਅਸੀਂ ਵੀ ਚਾਹੁੰਦੇ ਨਹੀਂ। ਦੇਖੋ, ਹਰੇਕ ਬੰਦਾ ਹੀ ਆਪਣੇ ਘਰ ਕੰਮ ਲਈ ਵੀ ਜੁੜਿਆ ਵੀ ਅਸੀਂ ਵੀ ਹਰ ਟਾਈਮ ਸੰਘਰਸ਼ ਤੁਰਨਾ ਜਿਹੜਾ ਉਹਨੂੰ ਚੰਗਾ ਨਹੀਂ, ਬਹੁਤਾ ਨਹੀਂ ਵਧੀਆ ਸਮਝਦੇ, ਪਰ ਲੇਕਿਨ ਆਪਣੇ ਹੱਕਾਂ ਨੂੰ ਛੱਡ ਕੇ ਤੇ ਜਾਂ ਉਹਨਾਂ ਨੂੰ ਜਾਣਬੁੱਝ ਕੇ ਅੱਖੋਂ ਪਰੋਖੇ ਕਰਕੇ ਤੇ ਬੈਠਣਾ, ਮੈਂ ਉਹ ਵੀ ਨਹੀਂ ਚੰਗਾ ਸਮਝੂਗਾ। ਉਹ ਵੀ ਆਪਣੀ ਜਿਹੜੀ ਅੰਦਰ ਆ ਉਹਨੂੰ ਮਾਰਨ ਵਾਲੀ ਗੱਲ ਆ, ਉਹ ਨਹੀਂ ਮਾਰਨੀ ਚਾਹੀਦੀ। ਉਹ ਜ਼ਮੀਰ ਜਾਗਦੀ ਰੱਖ ਕੇ ਦੇਖੋ, ਜਿੰਨੀ ਵੇਰੀ ਵੀ ਗੰਨੇ ਦਾ ਮੁੱਦਾ ਉੱਠਿਆ, ਜਿਉਂ ਲੈ ਕੇ ਪੰਦਰਾਂ ਤੋਂ ਲੈ ਕੇ ਉੱਠਦਾ ਆ, ਤੇ ਬਲਵਿੰਦਰ ਸਿੰਘ ਮੱਲੀ ਨੰਗਲ ਸਭ ਤੋਂ ਮੋਹਰੇ ਹੁੰਦਾ, ਔਰ ਹਰ ਵਾਰੀ ਪਰਚਾ ਬਲਵਿੰਦਰ ਸਿੰਘ ਮੱਲੀ ਨੰਗਲ ਤੇ ਹੁੰਦਾ, ਠੀਕ ਹੈ। ਕਿਉਂਕਿ ਦੇਖੋ, ਜੇ ਸਾਡੇ ਕਿਸਾਨ ਬੀਜਦੇ ਆ ਤਾਂ ਉਹਦੀ ਫਸਲ ਦਾ ਜੇ ਅਸੀਂ ਰੇਟ ਹੀ ਨਹੀਂ ਲੈ ਸਕੇ ਤਾਂ ਫਿਰ ਮੇਰੀ ਉਹ ਜ਼ਮੀਰ ਨਹੀਂ ਕਹਿੰਦੀ ਹੁੰਦੀ ਕਿ ਆਪਾਂ ਚੁੱਪ ਕਰਕੇ ਮਿੱਲਾਂ ਚਲਾ ਦਈਏ ਜਾਂ ਇਹ ਕਰ ਦਈਏ, ਲੇਕਿਨ ਉਹ ਆਪਣਾ ਹੱਕ ਜਿਹੜਾ ਆ ਉਹ ਲੈਣਾ ਸਾਡਾ ਨਿੱਜੀ।
ਅੱਛਾ ਮੱਲੀ ਨੰਗਲ ਸਾਹਿਬ, ਤੁਸੀਂ ਹੁਣ ਜ਼ਿਕਰ ਕੀਤਾ ਹੀ ਹੈ ਹਾਈਵੇਜ਼ ਦਾ, ਤੇ ਮੈਂ ਗੱਲ ਪੁੱਛਣੀ ਚਾਹੁੰਦਾ ਆ, ਜਿਹੜੇ ਹਾਈਵੇਜ਼ ਹੁਣ ਸੜਕਾਂ ਤੇ ਵਿਛਣ ਦੀਆਂ ਗੱਲਾਂ ਹੋ ਰਹੀਆਂ, ਸੜਕਾਂ ਤੇ ਵਿਛ ਰਹੇ ਕਿ ਕਿਸਾਨਾਂ ਦੀਆਂ ਧੌਣਾਂ ਤੇ ਵਿਛ ਰਹੇ ਨੇ?
ਦੇਖੋ, ਇਹ ਤਾਂ ਪੰਜਾਬ ਲਈ ਸਮਝ ਲਓ ਕਿ ਪੰਜਾਬ ਨੂੰ ਉਜਾੜਨ ਵਾਲੀ ਇੱਕ ਗੱਲ, ਮੈਂ ਇਹ ਗੱਲ ਕਹੂੰਗਾ ਕਿ ਪੰਜਾਬ ਉੱਜੜ ਰਿਹਾ ਇਸ ਵੇਲੇ। ਇਸ ਵੇਲੇ ਪੰਜਾਬ ਸਰਕਾਰ ਨੂੰ ਨਾ ਦੇਖੋ ਐਕਟ ਬਣਾ ਕੇ ਲਿਆਉਣਾ ਚਾਹੀਦਾ ਕਿ ਪੰਜਾਬ ਦੀ ਜਿਹੜੀ ਪ੍ਰਾਪਰਟੀ ਆ ਉਹ ਖਤਮ ਹੋ ਰਹੀ ਆ। ਦੇਖੋ, ਅਸੀਂ ਮੰਨਦੇ ਹਾਂ ਅਸੀਂ ਐਮਐਸਪੀ ਦੀ ਵੀ ਲੜਾਈ ਆ ਲੜਨੀ ਆ, ਪਾਣੀ ਦੀ ਲੜਾਈ ਵੀ ਲੜ ਰਹੇ ਆ, ਪਰ ਲੇਕਿਨ ਮੈਂ ਪਿਛਲੀ ਐਸਕੇਐਮ ਦੀ ਮੀਟਿੰਗ ਦੇ ਵਿੱਚ ਵੀ ਇਹ ਏਜੰਡਾ ਚੱਕਿਆ ਸੀ ਕਿ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਗੱਲ ਆ ਪੰਜਾਬ ਦੀ ਪ੍ਰਾਪਰਟੀ ਬਚਾਉਣ ਦੀ ਜਿਹੜੀ ਆ, ਉਹ ਸਰਕਾਰ ਦੇ ਨਾਲ ਉਹ ਲੜਾਈ ਲੜਨੀ ਚਾਹੀਦੀ ਆ, ਕਿਉਂਕਿ ਜਿਹੜੀਆਂ ਬਾਹਰਲੀਆਂ ਸੂਬੇ ਆ ਸਾਡੇ, ਹਿਮਾਚਲ ਆ, ਜਿਵੇਂ ਰਾਜਸਥਾਨ ਆ, ਗੁਜਰਾਤ ਆ, ਉੱਤਰਾਖੰਡ ਵਾਲਿਆਂ ਨੇ ਬਿੱਲ ਬਣਾ ਲਿਆ ਔਰ ਉਹ ਵਿਧਾਨ ਸਭਾ ਦੇ ਵਿੱਚ ਦੁਬਾਰਾ ਪੇਸ਼ ਹੋਣ ਲੱਗਾ, ਉਹ ਤਿਆਰ ਹੋਇਆ ਪਿਆ, ਆਨਲਾਈਨ ਜਦੋਂ ਮਰਜ਼ੀ ਚੈੱਕ ਕਰ ਲਓ, ਠੀਕ ਹੈ। ਦੇਖੋ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਇਹ ਨਹੀਂ ਕੀਤਾ ਕਿ ਪ੍ਰਾਪਰਟੀ ਤੁਸੀਂ ਖਰੀਦ ਨਹੀਂ ਸਕਦੇ, ਖਰੀਦ ਸਕਦੇ ਪ੍ਰਾਪਰਟੀ, ਪਰ ਲੇਕਿਨ ਇੰਨੀਆਂ ਸ਼ਰਤਾਂ ਲਾਈਆਂ ਹੋਈਆਂ ਕਿ ਤੁਸੀਂ ਹਾਰ ਕੇ ਆਪੇ ਫਾਈਲ ਸੱਟ ਕੇ ਆ ਜਾਓਗੇ, ਔਰ ਉਹਨਾਂ ਦੀ ਪ੍ਰਾਪਰਟੀ ਸੇਫ ਪਈ ਆ, ਗੁਜਰਾਤ ਦੀ ਵੀ ਪਈ ਆ, ਰਾਜਸਥਾਨ ਦੇ ਵਿੱਚ ਕੋਈ ਜਾ ਰਿਹਾ, ਹਿਮਾਚਲ ਦੇ ਵਿੱਚ ਕੋਈ ਜਾ ਰਿਹਾ? ਕੋਈ ਨਹੀਂ ਜਾ ਰਿਹਾ। ਤੇ ਸਾਰਾ ਕੁਝ ਪੰਜਾਬ 'ਚ ਹੀ ਕਿਉਂ ਆ ਰਿਹਾ? ਹਰ ਕੋਈ ਬੰਦਾ ਪੰਜਾਬ ਦੀ ਪ੍ਰਾਪਰਟੀ ਖਰੀਦਣ ਨੂੰ ਦੌੜ ਲੱਗੀ ਹੋਈ ਆ। ਅਸੀਂ ਮਤਲਬ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਤੋਂ ਨੂੰ ਅਪੀਲ ਵੀ ਕਰਾਂਗੇ ਕਿ ਇਹ ਜਿਹੜਾ ਦੇਖੋ ਐਕਟ ਆ, ਇਹ ਸਰਕਾਰ ਨੂੰ ਇਮੀਡੀਏਟਲੀ ਲਿਆਉਣਾ ਚਾਹੀਦਾ। ਔਰ ਉੱਥੇ ਕੀ ਆ, ਇੱਕ ਇੱਕ ਗੱਲ ਹੋਰ ਰਹਿ ਗਈ ਮੇਰੀ ਕਿ ਉਹਨਾਂ ਦੇ ਦੇਖੋ ਉਹਨਾਂ ਨੇ ਉਹ ਇੱਕ ਤਾਂ ਉਹ ਕੀਤਾ, ਦੂਜੀ ਗੱਲ ਆ ਕਿ ਪ੍ਰਾਪਰਟੀ ਕੋ ਖਰੀਦ ਸਕਦੇ ਪਰ ਉੱਥੇ ਦਾ ਬਾਸ਼ਿੰਦਾ ਨਹੀਂ ਬਣ ਸਕਦਾ। ਜੇ ਉੱਥੇ ਦਾ ਬਾਸ਼ਿੰਦਾ ਨਹੀਂ ਬਣੂਗਾ ਤੇ ਨੇਚਰਲੀ ਆ ਕਿ ਸਾਡੇ ਜਿਹੜੀ ਆ ਉਹ ਪ੍ਰਾਪਰਟੀ ਨਹੀਂ ਖਰੀਦੂਗਾ। ਇੱਥੇ ਐਤਕੀ ਕੀ ਹੋਣਾ, ਹੁਣ ਦੇਖਿਓ, ਹੁਣ ਸਰਪੰਚ ਦੀਆਂ ਇਲੈਕਸ਼ਨਾਂ ਆਉਣ ਲੱਗੀਆਂ। ਮੈਨੂੰ ਬੜੇ ਦੁੱਖ ਦੇ ਨਾਲ ਅੱਜ ਇੱਕ ਗੱਲ ਕਹਿਣੀ ਪੈ ਰਹੀ ਆ ਕਿ ਪੰਜ ਸੱਤ ਪਰਸੈਂਟ ਜਿਹੜੇ ਪ੍ਰਵਾਸੀ ਲੋਕ ਆ ਸਾਡੇ ਸਰਪੰਚ ਬਣ ਜਾਣਗੇ ਪਿੰਡਾਂ 'ਚ, ਜਿਹੜਾ ਪੰਜਾਬ ਦਾ ਇੱਕ ਦੁਖਾਂਤ ਹੋਵੇਗਾ। ਇੱਧਰ ਨੂੰ ਪੰਜਾਬੀਆਂ ਨੂੰ ਜਾਂ ਸਾਡੀਆਂ ਜਿੰਨੀਆਂ ਵੀ, ਮੇਰੇ ਖੁਦ ਵੀ ਜਥੇਬੰਦੀ ਨੂੰ ਮੈਂ ਕਹੂੰਗਾ ਔਰ ਕਿਸਾਨਾਂ ਨੂੰ ਜਥੇਬੰਦੀਆਂ ਨੂੰ ਵੀ ਕਹੂੰਗਾ, ਇੱਧਰ ਨੂੰ ਧਿਆਨ ਦੇਣ ਦੀ ਸਭ ਤੋਂ ਵੱਡੀ ਲੋੜ ਆ। ਪੰਜਾਬ ਦੇ ਲਈ ਆਪਾਂ ਲੜਾਈ ਲੜ ਸਕਦੇ ਹਾਂ, ਪਰ ਜੇ ਪੰਜਾਬ ਦੀ ਜ਼ਮੀਨ ਹੀ ਨਾ ਬਚੀ ਤਾਂ ਫਿਰ ਆਪਾਂ ਲੜਾਈ ਕਿਸ ਚੀਜ਼ ਦੀ ਲੜਾਂਗੇ? ਸਭ ਤੋਂ ਵੱਡਾ ਪਹਿਲਾ ਮੁੱਦਾ ਜਿਹੜਾ ਆ ਪੰਜਾਬ ਦੀ ਪ੍ਰਾਪਰਟੀ ਬਚਾਉਣ ਲਈ ਉਹ ਐਕਟ ਬਣਨਾ ਚਾਹੀਦਾ। ਔਰ ਦੂਜੀ ਗੱਲ ਆ ਕਿ ਸਾਡੀ ਇੱਥੇ ਜਿਹੜੀ ਮਤਲਬ ਕਿ ਉੱਥੇ ਦੀ ਸ਼ਨਾਖਤੀ ਕਾਰਡ ਆ ਜਾਂ ਕੁਝ ਵੀ ਬਣਦਾ, ਉਹ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਬੈਨ ਹੋਣਾ ਚਾਹੀਦਾ ਕਿ ਉੱਥੇ ਦੀ ਨਹੀਂ ਮਿਲਣੀ ਚਾਹੀਦੀ।
ਪੰਜਾਬ ਦੇ ਪੰਜਾਬ ਦੇ ਲੋਕ ਹਿਮਾਚਲ ਨਹੀਂ ਜਾ ਸਕਦੇ, ਪੰਜਾਬ ਦੇ ਲੋਕ ਰਾਜਸਥਾਨ ਨਹੀਂ ਜਾ ਸਕਦੇ, ਪ੍ਰਾਪਰਟੀ ਸੇਕ ਜੇ ਆਪਾਂ ਗੱਲ ਕਰੀਏ। ਪਰ ਦੂਜੇ ਪਾਸੇ ਪੰਜਾਬ ਨੇ ਹਿਮਾਚਲ ਤੋਂ ਵੀ ਪਾਣੀ ਦਾ ਉਹਦਾ ਮਸਲਾ ਹੈਗਾ ਆ, ਪੰਜਾਬ ਨੇ ਹਰਿਆਣੇ ਨੂੰ ਪਾਣੀ ਦੇਣਾ, ਪੰਜਾਬ ਨੇ ਜੰਮੂ ਕਸ਼ਮੀਰ ਨੂੰ ਪਾਣੀ ਦੇਣਾ, ਪੰਜਾਬ ਨੇ ਰਾਜਸਥਾਨ ਨੂੰ ਪਾਣੀ ਦੇਣਾ ਆ, ਪੰਜਾਬ ਨੇ ਹਰ ਥਾਂ ਦੇਣਾ ਆ। ਪੰਜਾਬ ਕਿਤੇ ਜਾ ਕੇ ਆਪਣਾ ਫਾਇਦਾ ਨਹੀਂ ਕਰ ਸਕਦਾ।
ਦੇਖੋ, ਇਹ ਤਾਂ ਪੰਜਾਬ ਦੀ ਅੱਜ ਪ੍ਰਾਪਰਟੀ ਦਾ ਵਿਤਕਰਾ ਵੱਡਾ ਹੋ ਰਿਹਾ। ਇਸ ਤੋਂ ਪਿੱਛੇ ਨੂੰ ਆਪਾਂ ਜਾਈਏ, ਉੱਨੀ ਸੌ ਸੱਠ ਤੇ ਚੱਲ ਜਾਂਦੇ ਆਪਾਂ, ਜਿਸ ਦਿਨ ਆਪਣੀ ਵਰਲਡ ਬੈਂਕ ਨੇ ਵਾਟਰ ਇੰਡਸਟਰੀ ਕਰਵਾਈ ਆ, ਉਸ ਦਿਨ ਤੋਂ ਲੈ ਕੇ ਜਿਹੜਾ ਪਾਣੀ ਦਿੱਤਾ, ਉਹ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਉਣੀਆਂ ਉਹਨਾਂ ਨੇ ਪੰਜਾਬ ਪੁਨਰਗਠਨ ਐਕਟ ਬਣਾਇਆ, ਠੀਕ ਹੈ ਜੀ। ਹਾਂ, ਸਾਡੇ ਉਦੋਂ ਮੈਨੂੰ ਮੇਰਾ ਮਾਨਯੋਗ ਮੁੱਖ ਮੰਤਰੀ ਸਰਦਾਰ ਗੁਰਨਾਮ ਸਿੰਘ ਜੀ ਬਣੇ ਸੀਗੇ, ਉਹਨਾਂ ਦੇ ਟਾਈਮ ਦੇ ਵਿੱਚ ਇਹ ਬਣਿਆ, ਠੀਕ ਹੈ। ਉਹਦੀਆਂ ਗੈਰ ਵਿਧਾਨਿਕ ਧਾਰਾਵਾਂ ਜਿਹੜੀਆਂ ਅਠੱਤਰ, ਉਨਾਸੀ, ਅੱਸੀ, ਉਹਦੇ ਅਧੀਨ ਪੰਜਾਬ ਦਾ ਐਡਾ ਵੱਡਾ ਘਾਣ ਕੀਤਾ ਗਿਆ ਜਿਹੜਾ ਕੋਈ ਗੱਲ ਨਹੀਂ। ਉਸ ਤੋਂ ਬਾਅਦ ਦੇਖੋ, ਥੋੜ੍ਹੀ ਜਿਹੀ ਆਪਾਂ ਗੱਲ ਨੂੰ ਤੋਰ ਲੈਂਦੇ, ਜ਼ਿਆਦਾ ਲੰਬੀ ਨਹੀਂ ਕਰਦੇ। ਉਸ ਤੋਂ ਬਾਅਦ ਸਾਡੇ ਸੀਐਮ ਸਾਹਿਬ ਬਣੇ ਪ੍ਰਤਾਪ ਸਿੰਘ ਕੈਰੋਂ ਜੀ। ਮੰਨਦੇ ਆ ਲੋਕੀ, ਕਹਿੰਦੇ ਕਿ ਅੱਜ ਵੀ ਲੋਕੀ ਇਹ ਗੱਲ ਕਹਿ ਰਹੇ ਕਿ ਪ੍ਰਤਾਪ ਸਿੰਘ ਕੈਰੋਂ ਵਰਗਾ ਚੀਫ ਮਿਨਿਸਟਰ ਪੰਜਾਬ ਨੂੰ ਚਾਹੀਦਾ। ਮੈਂ ਮੰਨਦਾ ਇਸ ਗੱਲ ਨੂੰ, ਬਹੁਤ ਚੰਗੇ ਕੰਮ ਵੀ ਕੀਤੇ ਹੋਣਗੇ, ਅਸੀਂ ਇਹ ਨਹੀਂ ਗੱਲ ਕਹਿੰਦੇ ਕਿ ਨਹੀਂ ਕੀਤੇ ਹੋਣਗੇ, ਬਹੁਤ ਹਰ ਕੋਈ ਧਾਕੜਪਣਾ ਵੀ ਕੀਤਾ ਉਹ, ਪਰ ਜਿਹੜੀ ਪੰਜਾਬ ਦੀਆਂ ਵਡਮੁੱਲੀਆਂ ਕੁਦਰਤੀ ਦਾਤਾਂ ਸੀ, ਉਹਨਾਂ ਦੀ ਜਿੰਨੀ ਲੁੱਟ ਪ੍ਰਤਾਪ ਸਿੰਘ ਕੈਰੋਂ ਨੇ ਕਰਾਈ, ਉਨੀ ਵਰਲਡ ਦੇ ਵਿੱਚ ਕਦੇ ਵੀ ਪੰਜਾਬ ਦਾ ਜਿਹੜਾ ਉਹ ਘਾਣ ਨਹੀਂ ਹੋਊਗਾ। ਪੰਜਾਬ ਦੇ ਉੱਤੋਂ ਰਾਜਸਥਾਨ ਦੀ ਜਿਹੜੀ ਨਹਿਰ ਜਾਂਦੀ ਐ ਇਸ ਵੇਲੇ ਸਭ ਤੋਂ ਵੱਡੀ, ਉਹ ਕੱਢਣ ਦਾ ਮੇਨ ਜਿਹੜਾ ਯੋਗਦਾਨ ਉਹ ਪ੍ਰਤਾਪ ਸਿੰਘ ਕੈਰੋਂ ਦਾ ਸੀ, ਠੀਕ ਹੈ। ਉਹ ਉਸੇ ਅਠੱਤਰ, ਉਨਾਸੀ, ਅੱਸੀ ਦੀਆਂ ਧਾਰਾਵਾਂ ਦੇ ਅਧੀਨ ਕੱਢਿਆ। ਔਰ ਤੁਸੀਂ ਇੱਕ ਦੇਖੋ ਕਿ ਪੰਜ ਪੁਆਇੰਟ ਦੋ ਐਮ ਐਫ ਏ ਪਾਣੀ ਦੇ ਵਿੱਚੋਂ ਆਪਾਂ ਅੱਠ ਪੁਆਇੰਟ ਸੱਠ ਐਮ ਐਫ ਏ ਪਾਣੀ ਜਿਹੜਾ ਆ ਉਹ ਰਾਜਸਥਾਨ ਨੂੰ ਦੇ ਦਿੱਤਾ। ਔਰ ਵਰਲਡ ਬੈਂਕ ਨੇ ਇਹ ਗੱਲ ਕਹੀ ਸੀ ਉਦੋਂ ਕਿ ਜੇਕਰ ਇਹੀ ਪਾਣੀ ਪੰਜਾਬ ਦੇ ਇਕੱਲੇ ਇਕੱਲੇ ਖੇਤ ਤੱਕ ਪਹੁੰਚਾ ਦਿੱਤਾ ਜਾਂਦਾ ਔਰ ਪੰਜਾਬ ਦੇ ਵਿੱਚ ਕਈ ਗੁਣਾ ਵੱਧ ਅਨਾਜ ਜਿਹੜਾ ਉਹ ਪੈਦਾ ਕੀਤਾ ਜਾ ਸਕਦਾ ਸੀ, ਜਦ ਕਿ ਰਾਜਸਥਾਨ ਨੂੰ ਪਾਣੀ ਸਿੱਟ ਕੇ ਕੁਝ ਪਾਣੀ ਜ਼ਮੀਨ ਦੇ ਥੱਲੇ ਉਤਰ ਜਾਊਗਾ ਔਰ ਕੁਝ ਜਿੰਨੀ ਉੱਥੇ ਟੈਂਪਰੇਚਰ ਸੀ ਬਾਸ਼ਪੀਕਰਨ ਬਣ ਕੇ ਉੱਡ ਜਾਊਗਾ ਔਰ ਉਹਦੀ ਬਿਲਕੁਲ ਵੇਸਟ ਜਾਊਗੀ। ਪਰ ਉਹ ਸੈਂਟਰ ਗੌਰਮੈਂਟ ਨੇ, ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਸਰਕਾਰ ਸੀ, ਔਰ ਬਿਲਕੁਲ ਉਹਨਾਂ ਨੇ ਸਾਰੇ ਜਿਹੜੇ ਕਾਇਦੇ ਕਾਨੂੰਨ ਆ ਛਿੱਕੇ ਤੇ ਟੰਗ ਕੇ ਪੰਜਾਬ ਦਾ ਉਹ ਘਾਣ ਕੀਤਾ। ਇੱਕ ਵਕਤ ਸੀ ਕਿ ਅਸੀਂ ਪਸ਼ੂ ਚਾਰਦੇ ਚਾਰਦੇ ਇੱਦਾਂ ਟੋਆ ਪੱਟ ਕੇ ਬੁੱਕ ਨਾਲ ਪਾਣੀ ਪੀ ਲੈਂਦੇ ਸੀ, ਤੇ ਅੱਜ ਇੱਕ ਉਹ ਵਕਤ ਆ ਗਿਆ ਕਿ ਸਾਡੀਆਂ ਮੱਛੀ ਮੋਟਰਾਂ ਜਿਹੜੀਆਂ ਉਹ ਢਾਈ ਢਾਈ ਸੌ ਫੁੱਟ ਤੇ ਚਲ ਗਈਆਂ। ਅਸੀਂ ਪਿਛਲੀਆਂ ਪੀੜ੍ਹੀਆਂ ਸਾਨੂੰ ਬਹੁਤ ਕੁਝ ਦੇ ਗਈਆਂ, ਪਰ ਅਸੀਂ ਅਗਲੀ ਪੀੜ੍ਹੀ ਨੂੰ ਕੀ ਦੇ ਕੇ ਜਾਣਾ? ਇੱਕ ਇਹ ਪੀੜ੍ਹੀ ਤੋਂ, ਸਾਡੀ ਆਉਣ ਵਾਲੇ ਬੱਚਿਆਂ ਤੋਂ ਇੱਕ ਸਾਡੀ ਸ਼ਰਮਿੰਦਗੀ ਦਾ ਸਭ ਤੋਂ ਵੱਡਾ ਕਾਰਨ ਹੋਊਗਾ।
ਅੱਛਾ ਮੱਲੀ ਨੰਗਲ ਸਾਹਿਬ, ਮੈਂ ਇੱਕ ਚੀਜ਼ ਹੋਰ ਪੁੱਛਣੀ ਚਾਹੁੰਦਾ। ਚਲੋ ਠੀਕ ਹੈ, ਕੈਰੋਂ ਸਾਹਿਬ ਦੇ ਉੱਤੇ ਇਲਜ਼ਾਮ ਹੈਗੇ ਨੇ ਸਾਰੇ, ਪਰ ਉਹਨਾਂ ਤੋਂ ਬਾਅਦ ਬੜੇ ਪੰਥਕ ਮੁੱਖ ਮੰਤਰੀ ਆਏ, ਬੜੇ ਪੰਜਾਬ ਹਿਤੈਸ਼ੀ ਮੁੱਖ ਮੰਤਰੀ ਆਏ, ਉਹਨਾਂ ਨੇ ਕੁਛ ਨਹੀਂ ਕੀਤਾ।
ਦੇਖੋ, ਗੱਲ ਇਸ ਤਰ੍ਹਾਂ ਸੀ ਕਿ ਉਹਨਾਂ ਤੋਂ ਬਾਅਦ ਸਰਦਾਰ ਦਰਬਾਰਾ ਸਿੰਘ ਮੁੱਖ ਮੰਤਰੀ ਬਣੇ, ਹਨਾ। ਹਾਂ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਪਿਆ ਸੀ ਸਾਡਾ, ਤੇ ਉਧਰੋਂ ਪੀਐਮ ਸਾਹਿਬ ਸਾਡੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਬਣ ਗਏ, ਔਰ ਇੱਕੋ ਹੀ ਅੱਖ ਦੀ ਝਪਟ ਦੇ ਨਾਲ ਸੁਪਰੀਮ ਕੋਰਟ ਦੇ ਵਿੱਚੋਂ ਯਾਰ ਕੇਸ ਵਾਪਸ ਲੈ ਲੈਣਾ, ਇਦੋਂ ਵੱਡੀ ਹੋਰ ਮਾੜੀ ਕੀ ਹੋ ਸਕਦੀ ਪੰਜਾਬ ਦੇ ਨਾਲ, ਕੀ ਹੱਦ ਹੋ ਸਕਦੀ ਹੈ?
ਇੰਦਰਾ ਗਾਂਧੀ ਦੀ ਇੱਕ ਝਪਕ ਦੇ ਨਾਲ ਤੇ ਦਰਬਾਰਾ ਸਿੰਘ ਨੇ ਕੇਸ ਵਾਪਸ ਲੈ ਲਿਆ।
ਵਾਪਸ ਲਿਆ ਕੇਸ, ਸੁਪਰੀਮ ਕੋਰਟ ਦੇ ਵਿੱਚੋਂ ਕੇਸ ਵਾਪਸ ਲਿਆ। ਔਰ ਜਿਹੜਾ ਇਹ ਉੱਨੀ ਸੌ ਬਿਆਸੀ ਦੇ ਵਿੱਚ ਕਪੂਰੀ ਦੇ ਵਿੱਚ ਜਿਹੜਾ ਟੱਕ ਲਵਾਇਆ ਐਸ ਵਾਈ ਐਲ ਦਾ, ਉਹ ਸਰਦਾਰ ਦਰਬਾਰਾ ਸਿੰਘ ਨੇ ਨਾਲ ਲਵਾਇਆ। ਇਹ 'ਚ ਕੋਈ ਦੋ ਰਾਏ ਥੋੜੀ ਹੈ, ਇੱਕ ਸੌ ਇੱਕ ਪਰਸੈਂਟ ਇਤਿਹਾਸ ਗਵਾਹ ਇਹਦਾ ਯਾਰ। ਦੇਖੋ, ਉਹ ਨਾਲ ਲੱਗਿਆ ਟੱਕ, ਔਰ ਉੱਥੋਂ ਲੈ ਕੇ ਉਹ ਜਿਹੜਾ ਉੱਥੇ ਮਤਲਬ ਕਿ ਕਪੂਰੀ ਦੇ ਵਿੱਚ ਲੱਗਿਆ, ਉਹ ਤੋਂ ਬਾਅਦ ਕਪੂਰੀ ਮੋਰਚਾ ਲੱਗਿਆ। ਕਪੂਰੀ ਮੋਰਚੇ ਦੇ ਵਿੱਚ ਦੇਖੋ ਕੀ ਹਾਲਾਤ ਹੋਏ। ਉਹ ਤੋਂ ਬਾਅਦ ਉਹ ਮੋਰਚਾ ਧਰਮ ਯੁੱਧ ਬਣ ਗਿਆ। ਉਹਦੇ ਵਿੱਚ ਪੰਜਾਬ ਦੀ ਜਵਾਨੀ ਦਾ ਕਿੰਨਾ ਕੁ ਖੂਨ ਡੁੱਲਿਆ, ਕਿੰਨੇ ਕੁ ਸਾਡੇ ਭੈਣ ਭਰਾ ਜੇਲ੍ਹਾਂ 'ਚ ਅੱਜ ਵੀ ਸੜ ਰਹੇ ਹੈਗੇ, ਤਾਂ ਉਹ ਧਰਮ ਯੁੱਧ ਮੋਰਚੇ ਦੀ ਹੀ ਬਦੌਲਤ ਆ ਨਾ। ਸਾਡੇ ਸਭ ਤੋਂ ਸਰਵੋੱਤਮ ਮਤਲਬ ਕਿ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਣਾ ਵੀ ਇੱਕ ਉਹਦਾ ਹੀ ਉਹਦੀ ਕੜੀ ਆ, ਕੋਈ ਦੂਜੀ ਕੜੀ ਥੋੜੀ ਆ। ਮਤਲਬ ਦੇਖੋ ਇਹ ਗੱਲਾਂ ਜਿਹੜੀਆਂ, ਇਹ ਗੱਲਾਂ ਬਿਲਕੁਲ ਇੱਕ ਸੌ ਇੱਕ ਪਰਸੈਂਟ ਆ। ਦੇਖੋ ਉਹ ਤੋਂ ਬਾਅਦਾਂ ਮਤਲਬ ਕਿ ਉਹਨਾਂ ਨੇ ਇਹ ਕੁਛ ਕਰ ਦਿੱਤਾ ਨਾ, ਉਹ ਤੋਂ ਬਾਅਦਾਂ ਗਿਆਨੀ ਜੈਲ ਸਿੰਘ ਵੀ ਆਉਂਦੇ ਆ, ਸੁਪਰੀਮ ਕੋਰਟ ਦੇ ਵਿੱਚ ਦੁਬਾਰਾ ਕੇਸ ਹੋਇਆ, ਫਿਰ ਉਹਨਾਂ ਨੇ ਵਾਪਸ ਲੈ ਲਿਆ, ਠੀਕ ਹੈ ਨਾ। ਉਹ ਤੋਂ ਅੱਗੇ ਨੂੰ ਜੇ ਆਪਾਂ ਚੱਲਦੇ ਆ ਤੇ ਦੇਖੋ ਅੱਗੇ ਕੀ ਹੋਇਆ ਕਿ ਲੌਂਗੋਵਾਲ, ਰਜੀਵ ਲੌਂਗੋਵਾਲ ਸਮਝੌਤਾ ਹੋ ਗਿਆ, ਜਿਹੜਾ ਕਿ ਮੇਰੇ ਹਿਸਾਬ ਨਾਲ ਅਕਾਲੀ ਦਲ ਨੇ ਇਹੋ ਜਿਹਾ ਜ਼ਹਿਰੀਲਾ ਛੁਰਾ ਜਿਹੜਾ ਉਹ ਪੰਜਾਬ ਦੀ ਪਿੱਠ ਵਿੱਚ ਮਾਰਿਆ ਕਿ ਪੰਜਾਬ ਨੂੰ ਤਹਿਸ ਨਹਿਸ ਕਰ ਸਕਿਆ। ਉਹ ਜਿਹੜੀ ਗੱਲ ਹੋਈ ਆ ਉਹ ਕੋਈ ਛੋਟੀ ਜਿਹੀ ਗੱਲ ਥੋੜੀ ਸੀ। ਲੌਂਗੋਵਾਲ ਕੌਣ ਸੀ? ਇੱਕ ਪਿੰਡ ਦਾ ਸਰਪੰਚ ਸੀ। ਉਹਦੇ ਕੋਲ ਕਿਹੜੀ ਕਿਹੜਾ ਕਿਹੜਾ ਅਧਿਕਾਰ ਆ ਗਿਆ ਕਿ ਉਹ ਲੌਂਗੋਵਾਲ ਰਜੀਵ ਗਾਂਧੀ ਸਮਝੌਤਾ ਕਰ ਦੇਵੇ ਪੰਜਾਬ ਲਈ? ਠੀਕ ਹੈ, ਦੇਖੋ ਕਿੱਡੀ ਵੱਡੀ ਉਹਦੇ ਵਿੱਚ ਕੀਤਾ ਕੀ ਅਕਾਲੀ ਦਲ ਨੇ, ਕੀ ਕੀਤਾ? ਸਰਜੀਤ ਸਿੰਘ ਬਰਨਾਲੇ ਦੀ ਸਰਕਾਰ ਬਣਦੀ ਆ, ਠੀਕ ਹੈ ਨਾ। ਉਹਦੇ ਵਿੱਚ ਦੇਖੋ ਪਹਿਲੀ ਤਾਂ ਗੱਲ ਹੀ ਉਹਨਾਂ ਨੇ ਇਹ ਮੰਨ ਲਈ ਕਿ ਪੰਜਾਬ ਤੇ ਹਰਿਆਣੇ ਨੂੰ ਪਾਣੀ ਦੇਣ ਦਾ ਹੱਕ ਬਣ ਗਿਆ, ਬਣਾ ਮੰਨ ਲਿਆ। ਕਿੱਡੀ ਵੱਡੀ ਉਹ ਗੱਲ ਮਤਲਬ ਕਿ ਇਹ ਕਰ ਗਏ ਆ ਕਿ ਉਹ ਹੱਕ ਮੰਨ ਲਿਆ। ਦੇਖੋ ਦੂਜੀ ਗੱਲ ਕਿ ਉਹਨੂੰ ਉਹਦਾ ਜਿਹੜਾ ਕੇਸ ਆ ਉਹ ਉਹ ਟ੍ਰਿਬਿਊਨਲ ਦੇ ਵਿੱਚ ਪਾਉਣ ਦੀ ਦਾ ਅਧਿਕਾਰ ਟ੍ਰਿਬਿਊਨਲ ਨੂੰ ਵੀ ਦੇ ਦਿੱਤਾ ਇਹਨਾਂ ਨੇ, ਠੀਕ ਹੈ ਨਾ। ਦੇਖੋ ਉਹ ਕਿੱਡੀ ਵੱਡੀ ਮਤਲਬ ਕਿ ਇਹ ਇਹ ਹਾਲਾਤ ਕਰ ਦਿੱਤੇ। ਫਿਰ ਉਸ ਤੋਂ ਅੱਗੇ ਜਾਂਦੇ ਹਾਂ ਆਪਾਂ, ਕਿੰਨੀਆਂ ਕੁ ਸਾਡੇ ਮਤਲਬ ਕਿ ਨੌਜਵਾਨ ਸ਼ਹੀਦ ਹੋ ਗਏ ਉਹਦੇ ਵਿੱਚ, ਕਿੰਨਾ ਸਾਡਾ ਪੰਜਾਬ ਦਾ ਨੁਕਸਾਨ ਹੋ ਗਿਆ, ਕੋਈ ਹਿਸਾਬ ਨਹੀਂ ਰਿਹਾ, ਹਨਾ। ਉਸ ਤੋਂ ਬਾਅਦ ਸਰਕਾਰ ਸੁਰਜੀਤ ਸਿੰਘ ਬਰਨਾਲਾ ਜੀ ਦੀ ਆ, ਔਰ ਦਿਲ ਜਾਨ ਲਾ ਕੇ ਐਸਵਾਈ ਨਹਿਰ ਪੱਟੀ ਗਈ। ਇਹ ਜਿਹੜੀ ਨਹਿਰ ਆ ਇਹ ਅਕਾਲੀ ਦਲ ਨੇ ਪੱਟੀ ਆ ਨਾ। ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਵੀ ਉਹਦੇ ਵਿੱਚ ਮੰਤਰੀ ਸੀ, ਕਿਸੇ ਨੇ ਰੋਕੀ ਥੋੜੀ ਆ। ਇਹ ਗੱਲਾਂ ਜਿਹੜੀਆਂ ਗੱਲਾਂ ਬਿਲਕੁਲ ਇਤਿਹਾਸ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਆ। ਕੋਈ ਇਹਦੇ ਵਿੱਚ ਕੋਈ ਇਹ ਨਹੀਂ ਕਿ ਅਸੀਂ ਫੜੀ ਗਿਲੀ ਗੱਲ ਕਰਦੇ ਆ ਕਿ ਦੇਖੋ ਉਹ ਚੀਜ਼ਾਂ ਨੂੰ ਕਿੱਥੇ ਦੀ ਕਿੱਥੇ ਲੈ ਗਏ, ਠੀਕ ਹੈ ਨਾ। ਉਹ ਤੋਂ ਬਾਅਦ ਆ ਦੇਖੋ ਦੁਬਾਰਾ ਜਦੋਂ ਇਹ ਟ੍ਰਿਬਿਊਨਲ ਦਾ ਕੰਮ ਆ ਜਾਂਦਾ, ਫਿਰ ਇਹਨਾਂ ਨੇ ਜਿਹੜਾ ਆ ਐਕਟ ਬਣਾਇਆ, ਮਤਲਬ ਕਿ ਇੱਕ ਵਾਟਰ ਡਿਸਪਿਊਟ ਹਨਾ, ਵਾਟਰ ਡਿਸਪਿਊਟ ਅੰਡਰ ਐਕਟ ਬਣਾਇਆ ਜਿਹੜਾ ਉੱਨੀ ਸੌ ਛਪੰਜਾ ਦੀ ਆਰਟੀਕਲ ਗਿਆਰਾਂ ਦੇ ਤਹਿਤ।
ਬਿਲਕੁਲ
ਉਹਦੇ ਵਿੱਚ ਸਾਡੇ ਕੋਲੋਂ ਇਹਨਾਂ ਨੇ ਸੁਪਰੀਮ ਕੋਰਟ ਦਾ ਵੀ ਮਤਲਬ ਖੋਹ ਲਿਆ ਅਧਿਕਾਰ ਤੇ ਟ੍ਰਿਬਿਊਨਲ ਦਾ ਵੀ ਅਸੀਂ ਕੇਸ ਹੀ ਨਹੀਂ ਕਰ ਸਕਦੇ। ਦੇਖੋ ਉਹ ਗੱਲਾਂ ਕਿੱਥੇ ਜਾਂਦੀਆਂ, ਉਹ ਮਤਲਬ ਕਿ ਕਿਹੜੇ ਹਿਸਾਬ ਨਾਲ ਸਾਡੇ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਪੰਜਾਬ ਨਾਲ ਧਰੋਹ ਕਮਾਇਆ। ਦੂਜੇ ਪਾਸੇ ਦੇਖੋ ਜੇ ਇੱਕ ਗੱਲ ਆਪਾਂ ਹੋਰ ਕਰਦੇ ਹਾਂ, ਰਿਪੇਰੀਅਨ ਪ੍ਰਿੰਸੀਪਲ ਆ, ਪੰਜਾਬ ਰਿਪੇਰੀਅਨ ਸਿਧਾਂਤ ਦੇ ਅੰਦਰ ਪਾਣੀ ਤੇ ਹੱਕ ਰਖਾਉਂਦਾ, ਠੀਕ ਹੈ। ਪੰਜਾਬ ਨਾਲੋਂ ਹਰਿਆਣਾ ਅਲੱਗ ਹੁੰਦਾ, ਠੀਕ ਹੈ। ਪੰਜਾਬ ਤੇ ਹਰਿਆਣਾ ਜਮਨਾ ਦੇ ਉੱਤੋਂ ਪਾਣੀ ਲੈ ਰਹੇ ਸੀ, ਸਾਡੀ ਵੰਡ ਹੋ ਗਈ, ਹਰਿਆਣਾ ਅਲੱਗ ਹੋ ਗਿਆ। ਜਿਹੜਾ ਰਿਪੇਰੀਅਨ ਸਿਧਾਂਤ ਦੇ ਮੁਤਲਕ ਸਾਡਾ ਜਮਨਾ ਦੇ ਉੱਤੇ ਹੱਕ ਸੀ ਉਹ ਤਾਂ ਸਾਡਾ ਖਤਮ ਕਰ ਦਿੱਤਾ ਗਿਆ।
ਤੇ ਪੰਜਾਬ ਦੇ ਵਿੱਚੋਂ ਐਸ ਵਾਈ ਐਲ ਕੱਢ ਕੇ ਹਰਿਆਣੇ ਨੂੰ ਪਾਣੀ ਦੇ ਕੇ ਜਮਨਾ ਦੇ ਵਿੱਚ ਦੀ ਪਾਣੀ ਲਿਜਾ ਕੇ ਬਾਕੀ ਸਟੇਟਾਂ ਨੂੰ ਦਿੱਤਾ ਜਾ ਰਿਹਾ। ਠੀਕ ਹੈ ਜੀ। ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦਾ ਪਾਣੀ ਰਾਜਸਥਾਨ ਕਨਾਲ ਨਹਿਰਾਂ ਕੱਢ ਕੇ ਰਾਜਸਥਾਨ ਨੂੰ ਦਿੱਤਾ ਗਿਆ, ਜਦ ਕਿ ਰਾਜਸਥਾਨ ਕੋਈ ਰਿਪੇਰੀਅਨ ਸਿਧਾਂਤ ਦੇ ਵਿੱਚ ਨਹੀਂ ਆਉਂਦਾ, ਪ੍ਰਿੰਸੀਪਲ ਦੇ ਵਿੱਚ ਨਹੀਂ ਆ ਰਿਹਾ। ਤੇ ਜਦੋਂ ਮਦਰਾਸ ਦੀ ਵੰਡ ਹੋਈ ਆ ਤੇ ਕਰਨਾਟਕਾ ਦੇ ਆਂਧਰਾ ਵਿੱਚ ਨਰਮਦਾ ਨਦੀ ਬਣੀ ਆ, ਉਹਨਾਂ ਦਾ ਪਾਣੀ ਉਹਨਾਂ ਨੂੰ ਤਾਂ ਦੇ ਦਿੱਤਾ ਗਿਆ, ਰਾਜਸਥਾਨ ਨੂੰ ਉੱਥੇ ਗੈਰ ਰਿਪੇਰੀਅਨ ਕਹਿ ਦਿੱਤਾ ਗਿਆ, ਉੱਥੋਂ ਰਾਜਸਥਾਨ ਨੂੰ ਪਾਣੀ ਆਇਆ ਨਹੀਂ। ਤੇ ਪੰਜਾਬ ਨਾਲ ਹੀ ਹਰ ਜਗ੍ਹਾ ਤੇ ਲੁੱਟ ਤੇ ਪੰਜਾਬ ਨਾਲ ਹੀ ਹਰ ਜਗ੍ਹਾ ਤੇ ਵਿਤਕਰਾ ਜਿਹੜਾ ਉਹ ਬੇਹੱਦ ਆ। ਉਹ ਮਤਲਬ ਕਿ ਹਰ ਥਾਂ ਪੰਜਾਬ ਦੇ ਨਾਲ ਵਿਤਕਰਾ ਹੋ ਰਿਹਾ। ਅੱਜ ਵੀ ਪੰਜਾਬ ਦੇ ਵਿੱਚ ਦੀ ਆ ਨੈਸ਼ਨਲ ਹਾਈਵੇ ਕੱਢ ਕੇ ਜਿਹੜੇ ਵੱਡੇ ਵੱਡੇ ਇੱਥੇ ਮਤਲਬ ਖੁਸ਼ਕ ਬੰਦਰਗਾਹਾਂ ਦੇ ਯੂਨਿਟ ਬਣਾਈ ਜਾਂਦੇ, ਉਹ ਪੰਜਾਬ ਦੇ ਉਜਾੜੇ ਦਾ ਕਾਰਨ ਬਣੇਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਭ ਤੋਂ ਵੱਡਾ ਇਹ ਮੁੱਦਾ ਉਠਾਓ ਕਿ ਪੰਜਾਬ ਦੇ ਵਿੱਚ ਦੂਜੇ ਹਿਮਾਚਲ, ਹਰਿਆਣੇ, ਹਿਮਾਚਲ, ਰਾਜਸਥਾਨ, ਗੁਜਰਾਤ ਔਰ ਉੱਤਰਾਖੰਡ ਨੇ ਜਿੱਥੇ ਬਣਾਇਆ ਉਹ ਐਕਟ, ਜੇਕਰ ਐਕਟ ਨਾ ਬਣਿਆ ਤੇ ਪੰਜਾਬ ਜਿਹੜਾ ਬਹੁਤ ਛੇਤੀ ਹੀ ਪੰਜਾਬੀਆਂ ਤੋਂ ਵਾਂਝਾ ਹੋ ਜਾਏਗਾ।
ਬਿਲਕੁਲ, ਇਹ ਉਹ ਸਾਰੀਆਂ ਗੱਲਾਂ ਨੇ ਜੋ ਕਿ ਪੰਜਾਬ ਦੀ ਆਵਾਮ ਨੂੰ ਜਾਣਨੀਆਂ ਬਹੁਤ ਜ਼ਰੂਰੀ ਨੇ, ਲਾਜ਼ਮੀ ਨੇ, ਜੋ ਕਿਸਾਨ ਜਾਣਦੇ ਨੇ ਜ਼ਰੂਰ। ਜਦੋਂ ਕਿਸਾਨੀ ਦੇ ਉੱਤੇ ਕੋਈ ਗੱਲ ਚੱਲਦੀ ਹੈ ਤੇ ਪੰਜਾਬ ਦੇ ਇਤਿਹਾਸ ਦੇ ਨਾਲ ਜਾ ਕੇ ਜੁੜਦੀ ਹੈ ਔਰ ਉਹ ਜੁੜਨੀ ਲਾਜ਼ਮੀ ਵੀ ਹੈ, ਕਿਉਂਕਿ ਪੰਜਾਬ ਦਾ ਇਤਿਹਾਸ ਕਿਸਾਨੀ ਦਾ ਇਤਿਹਾਸ ਰਿਹਾ ਔਰ ਕਿਸਾਨੀ ਦਾ ਇਤਿਹਾਸ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਜਾ ਕੇ ਮਿਲਦਾ ਆ, ਸਮਝਿਆ ਜਾ ਸਕਦਾ ਹੈ। ਜੋ ਵੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਸਾਨਾਂ ਨੇ ਅਪੀਲ ਕਰ ਦਿੱਤੀ ਹੈ, ਹੋਕਾ ਦੇ ਦਿੱਤਾ ਔਰ ਸਮੇਂ ਸਿਰ ਇਸ ਬਾਰੇ ਐਕਸ਼ਨ ਵੀ ਜਿਹੜਾ ਉਹ ਕਰ ਦਿੱਤਾ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.